ਮੈਂ ਕਿਉਂ ਕਹਿੰਦਾ Punjab ਬਰਬਾਦ ਹੈ? ਆ ਅਸੀਂ ਕੋਟ ਕੂਟ ਜਾਂ ਪਾਈ ਬੈਠੇ ਹਾਂ ਅਸੀਂ, ਪਰ ਬਰਬਾਦ ਹਾਂ ਕਿਉਂਕਿ ਪੈਸਾ ਹੀ ਹੈ ਨਹੀਂ। ਅਸੀਂ ਪੌਣੇ ਸਵਾ ਤਿੰਨ ਲੱਖ ਕਰੋੜ ਦੇ ਕਰਜ਼ਈ ਹਾਂ।
ਸਰਕਾਰ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਸਟੇਜਾਂ ਤੋਂ ਇਹ ਗੱਲ ਆਖਦੇ ਸੀ, ਕਹਿੰਦੇ ਅਰਵਿੰਦ ਕੇਜਰੀਵਾਲ ਨੇ ਮੁਝੇ ਉਹ ਨੁਸਖਾ ਦੇ ਦਿਆ ਕਿ ਪੈਸਾ ਕੈਸੇ ਲੈ ਕੇ ਆਨਾ ਹੈ, ਸਟੇਟ ਕੈਸੇ ਚਲਾਨੀ ਹੈ, ਸਾਰਾ ਕਰਜ਼ਾ ਉਤਾਰ ਦੇਂਗੇ, ਇਹ ਕਰ ਦੇਂਗੇ। ਲੋਕ ਉਹ ਪੁੱਛਦੇ ਨੇ ਕਿ ਉਹ ਨੁਸਖੇ ਉਹ ਨੁਸਖੇ ਕਿੱਥੇ ਗਏ?
ਇਸ ਵਕਤ ਇਮਾਨਦਾਰੀ ਦੀ ਸਰਕਾਰ ਹੈ, ਇਹ ਤੋਂ ਵੱਧ ਇਮਾਨਦਾਰੀ ਦੀ ਸਰਕਾਰ ਤੁਹਾਨੂੰ ਕਿਹੜੀ ਮਿਲੂਗੀ? ਦੇਖੋ, ਦੋ ਬੰਦੇ Punjab ਨੂੰ ਤਰੱਕੀ ਵਾਲੇ ਪਾਸੇ ਲਿਜਾ ਸਕਦੇ ਸੀ, ਇੱਕ ਨਵਜੋਤ ਸਿੰਘ ਸਿੱਧੂ, ਇੱਕ ਭਗਵੰਤ ਮਾਨ। ਨਵਜੋਤ ਸਿੱਧੂ ਨੂੰ congress ਨੇ ਪਿੱਛੇ ਕਰਤਾ, bhagwant mann ਅਸੀਂ ਮੁੱਖ ਮੰਤਰੀ ਬਣਾ ਲਿਆ Punjab. ਹੁਣ ਪੰਜ ਸਾਲਾਂ 'ਚ bhagwant mann Punjab ਨੂੰ ਉੱਥੇ ਕੁ ਲੈ ਜੂ ਜਿੱਥੇ ਸਾਨੂੰ ਦਿਖਣ ਲੱਗ ਜੂਗਾ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਈਏ, Punjab ਖਿੜ ਜੂ।
ਕੱਚੇ ਮੁਲਾਜ਼ਮ ਹਜੇ ਵੀ ਟੈਂਕੀਆਂ ਤੇ ਬੈਠੇ ਨੇ। ਸੰਗਰੂਰ ਦੇ ਵਿੱਚ ਮੈਂ ਟੀਚਰ ਦੀ ਗੱਲਬਾਤ ਕਰਕੇ ਆ, ਟੈਂਕੀ ਤੇ ਬੈਠੇ ਨੂੰ ਤਕਰੀਬਨ ਉਹਨੂੰ ਇੱਕ ਸਾਲ ਦੇ ਨੇੜੇ ਦਾ ਸਮਾਂ ਹੋਣ ਵਾਲਾ ਹੈ। ਉਹਨਾਂ ਬਾਰੇ ਭਗਵੰਤ ਮਾਨ ਸਾਹਿਬ ਇਹ ਸ਼ਬਦ ਵਰਤ ਕੇ ਕਹਿੰਦੇ ਕਿ ਹੁਣ ਪੱਕੇ ਕਿਵੇਂ ਕਰੀਏ, ਸੀਮੈਂਟ ਲਾ ਕੇ ਕਰੀਏ ਇਹਨਾਂ ਨੂੰ।
ਅਗਲੇ ਸਾਲ ਦਾ ਝੋਨਾ ਅੱਜ ਤੁਸੀਂ ਮੇਰੇ ਤੋਂ ਲਿਖਾ ਲਓ, ਅਗਲੇ ਸਾਲ ਦਾ ਝੋਨਾ ਮੈਨੂੰ ਲੱਗਦਾ ਜੇ ਤਾਂ ਸਾਡੀ bjp ਦੀ ਸਰਕਾਰ ਦੁਬਾਰਾ ਆ ਗਈ ਚੌਵੀ 'ਚ, ਤੇ ਅਗਲੇ ਸਾਲ ਦਾ ਝੋਨਾ ਸੁਪਰੀਮ ਕੋਰਟ ਦੇ ਸੁਝਾਅ ਕਰਕੇ ਸਵਾਲਾਂ 'ਚ ਆ ਜਾਊਗਾ। ਮੈਨੂੰ ਬੜਾ ਔਖਾ ਲੱਗਦਾ ਜਿਹੜਾ ਅਸਲ ਜੜ ਹੈ ਨਾ, ਉਹ ਪਿਛਲੀਆਂ ਸਰਕਾਰਾਂ ਨੇ, ਇਹ ਮੰਨਣ ਭਾਵੇਂ ਨਾ ਮੰਨਣ, ਇਹ ਪਿਛਲੀਆਂ ਸਰਕਾਰਾਂ ਦਾ ਕੀਤਾ ਕਰਾਇਆ ਕਿ ਅੱਜ ਅਸੀਂ ਇਹ ਭੁਗਤ ਰਹੇ ਹਾਂ।
Punjab ਇੰਨੀ ਦਿਨਾਂ ਦੇ ਵਿੱਚ ਧਰਨਿਆਂ ਤੇ ਮੋਰਚਿਆਂ ਦਾ ਗੜ੍ਹ ਬਣ ਗਿਆ ਹੈ। Punjab ਦੇ ਵਿੱਚ ਹਰ ਸੜਕ ਤੇ, ਹਰ ਰੇਲਵੇ ਟਰੈਕ ਤੇ ਧਰਨਾ ਪ੍ਰਦਰਸ਼ਨ ਨਜ਼ਰ ਆਉਂਦਾ ਹੈ। ਪਰ ਇਸ ਸਾਰੇ ਦੇ ਵਿਚਕਾਰ ਗੱਲਬਾਤ ਕਰਾਂਗੇ ਕਿ ਆਖਰਕਾਰ ਇਹ ਧਰਨੇ ਲੱਗ ਕਿਉਂ ਰਹੇ ਨੇ ਤੇ ਇਹਨਾਂ ਧਰਨਿਆਂ ਦੇ ਲੱਗਣ ਦੇ ਪਿੱਛੇ ਚੌਵੀ ਦੀ ਸਿਆਸਤ ਦਾ ਕਿੰਨਾ ਕੁ ਆਧਾਰ ਬਣਦਾ ਹੈ। ਕਿਸਾਨ ਐਲਾਨ ਕਰ ਦਿੰਦੇ ਨੇ ਕਿ ਛੱਬੀ, ਸਤਾਈ ਅਤੇ ਅਠਾਈ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦੇ ਘਰ ਵੱਲ ਵਧਾਂਗੇ, ਵੱਡਾ ਹਜੂਮ ਲੈ ਕੇ ਤੇ ਗੱਲਬਾਤ ਕਰਾਂਗੇ। ਉਧਰ ਦੂਜੇ ਪਾਸੇ ਮੁੱਖ ਮੰਤਰੀ ਦੇ ਵੱਲੋਂ ਰੋਡ ਤੇ ਲੱਗੇ ਧਰਨੇ ਤੱਕ ਚੁਕਾ ਦਿੱਤੇ ਜਾਂਦੇ ਨੇ ਤੇ ਕਿਸਾਨਾਂ ਨੂੰ ਵੀ ਇੱਕ ਨਸੀਹਤ ਦੇ ਦਿੱਤੀ ਜਾਂਦੀ ਹੈ ਇੱਕ ਪੋਸਟ ਦੇ ਰੂਪ ਦੇ ਵਿੱਚ। ਇਹਨਾਂ ਸਾਰੇ ਮਸਲਿਆਂ ਨੂੰ ਚੌਵੀ ਦੇ ਨਾਲ ਜੋੜ ਕੇ ਵੇਖਾਂਗੇ, ਗੱਲਬਾਤ ਕਰਾਂਗੇ ਕਿ ਆਖਰਕਾਰ ਇਸ ਦਾ ਸਿਆਸਤ ਤੇ ਕੀ ਕੁਝ ਅਸਰ ਪੈਣ ਵਾਲਾ। ਸਾਡੇ ਨਾਲ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਮੌਜੂਦ ਨੇ। ਡੱਲਾ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਗਗਨਦੀਪ।
ਡੱਲਾ ਸਾਹਿਬ, Punjab ਦੇ ਵਿੱਚ ਜਿਹੜੇ ਮਰਜ਼ੀ ਰੋਡ ਤੇ ਲੰਘ ਜਾਈਏ, ਹੁਣ ਤਾਂ ਕਹਿੰਦੇ ਕਿ ਰੇਲਵੇ ਟਰੈਕ ਵਾਲਾ ਰਾਹ ਵੀ ਕੋਈ ਬਹੁਤਾ ਸੇਫ ਨਹੀਂ ਰਿਹਾ, ਉੱਥੇ ਵੀ ਕਿਤੇ ਨਾ ਕਿਤੇ ਕਿਸਾਨ ਬਹਿ ਜਾਂਦੇ ਨੇ। ਮੁੱਖ ਮੰਤਰੀ ਸਾਹਿਬ ਹਾਲਾਂਕਿ ਕੱਲ੍ਹ ਹੀ ਕਹਿ ਕੇ ਹਟੇ ਨੇ, ਕਹਿੰਦੇ ਕਿ ਬਹੁਤੇ ਧਰਨੇ ਪ੍ਰਦਰਸ਼ਨ ਨਾ ਕਰੋ, ਮੇਰੇ ਕੋਲ ਸੀਐਮ ਹਾਊਸ ਆਓ, ਮੇਰੇ ਕੋਲ ਸੈਕਟਰੀਏਟ ਆਓ, ਗੱਲਬਾਤ ਉੱਥੇ ਹੋਣੀ ਆ, ਰੋਡਾਂ ਤੇ ਗੱਲਬਾਤ ਨਹੀਂ ਹੋਣੀ।
ਦੇਖੋ, ਮੈਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਕਿਸਾਨ ਨੇ ਨਾ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਵੱਲ ਵੀ ਨਹੀਂ ਜਾਣਾ ਚਾਹੀਦਾ, ਉਹਨਾਂ ਨੂੰ ਜਾਣਾ ਚਾਹੀਦਾ ਸੁਨੀਲ ਜਾਖੜ ਉਹਨਾਂ ਦੇ ਕੋਲੇ। ਮੈਂ ਇਹ ਮਹਿਸੂਸ ਕਰਦਾ ਗਗਨਦੀਪ ਜੀ, ਦੇਖੋ ਸਾਡੇ ਕਿਸਾਨ, ਅਸੀਂ ਸਾਰੇ ਆਪਾਂ ਕਿਸਾਨ ਪਰਿਵਾਰਾਂ ਨਾਲ ਸੰਬੰਧ ਰੱਖਦੇ ਹਾਂ, ਸਾਡੇ ਕਿਸਾਨ ਬੜੇ ਭੋਲੇ ਨੇ। ਵੀਹ ਸੌ ਚੌਵੀ ਨੇੜੇ ਹੀ ਹੈ ਔਰ ਤੁਸੀਂ ਸੁਪਰੀਮ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਨੇ ਤੁਸੀਂ ਉਹਨਾਂ ਨੂੰ ਸੁਣਦੇ ਹੋਵੋਗੇ ਕਿ ਜੇ ਪਰਾਲੀ ਸਾੜਨ ਦਾ ਅਮਲ ਨਹੀਂ ਹਟਦਾ ਤੇ ਫਿਰ ਉਹਨਾਂ ਕਿਸਾਨਾਂ ਦੀ MSP ਬੰਦ ਕਰ ਦਿਓ, ਸੁਝਾਅ ਨੇ। ਪਰ ਸਰਕਾਰਾਂ ਆਪਣੇ ਮਤਲਬ ਦੇ ਸੁਝਾਅ ਬਹੁਤ ਤੇਜ਼ੀ ਤੇਜ਼ੀ ਨਾਲ ਚੱਕਦੀਆਂ ਨੇ, ਉਹ ਵੀ ਕੇਂਦਰ ਦੀਆਂ ਸਰਕਾਰਾਂ, ਜਦੋਂ ਉਹਨਾਂ ਕੋਲੇ ਇੱਕ ਆਧਾਰ ਹੋਵੇ ਕਿਸੇ ਫੈਸਲੇ ਦਾ ਕਿ ਦੇਖੋ ਜੀ ਸੁਪਰੀਮ ਕੋਰਟ ਨੇ ਸੁਝਾਅ ਦਿੱਤਾ ਸੀ ਵੀ ਜੇ ਕਿਸਾਨ ਪਰਾਲੀ ਸਾੜਨ ਤੋਂ ਨਹੀਂ ਹਟਦੇ ਤੇ ਝੋਨੇ ਦੀ MSP ਬੰਦ ਕਰ ਦਿਓ, ਉਹਨਾਂ ਨੂੰ ਉਹਨਾਂ ਦਾ ਝੋਨਾ ਨਾ ਚੱਕੋ। ਮੈਨੂੰ ਲੱਗਦਾ ਕਿ ਇਹ ਕਿਸਾਨਾਂ ਲਈ, Punjab ਦੇ ਕਿਸਾਨਾਂ ਲਈ ਸਭ ਤੋਂ ਵੱਡਾ ਚਿੰਤਾ ਵਾਲਾ ਵਿਸ਼ਾ ਹੈ। ਜਦੋਂ ਤਿੰਨ ਖੇਤੀ ਕਾਨੂੰਨਾਂ ਦੀ ਗੱਲ ਸੀ, ਸਾਡੇ ਕਿਸਾਨ ਇਸ ਗੱਲ ਨੂੰ ਸਮਝਦੇ ਹੋਣਗੇ, ਪੂਰਾ Punjab ਕੀ ਦੁਨੀਆ ਦਾ ਇੱਕ ਇੱਕ ਪੰਜਾਬੀ ਸਾਡੇ ਕਿਸਾਨਾਂ ਨਾਲ ਖੜਾ ਸੀ, ਪਰ ਸਾਡੇ ਕਿਸਾਨ ਸੰਗਠਨ ਆਪਸ 'ਚ ਨਹੀਂ ਖੜ ਸਕੇ। ਕੋਈ ਚੋਣਾਂ ਲੜਨ ਚੱਲ ਗਿਆ ਕਿਸਾਨ ਸੰਗਠਨ। ਹੁਣ ਤੁਸੀਂ ਦੇਖੋ ਹੁਣ ਕਿਸਾਨ ਸੰਗਠਨਾਂ ਦੀ ਮਾਨਤਾ ਕੀ ਹੈ, ਕੋਈ ਸਿਆਸੀ ਕੋਈ ਗੈਰ ਸਿਆਸੀ। ਕਿਸਾਨ ਕਿਸਾਨ ਹੈ, ਕਿਸਾਨਾਂ ਨੂੰ ਤਾਂ ਪੋਲੀਟੀਕਲ ਪਾਰਟੀਆਂ ਦਾ ਬੈਕਅਪ ਉਹ ਚੰਗਾ ਉਹਨਾਂ ਨੂੰ ਉਹਨਾਂ ਨੂੰ ਹੌਸਲਾ ਦਿੰਦਾ। ਹੁਣ ਸਭ ਤੋਂ ਮਾੜੀ ਸਾਡੇ ਕਿਸਾਨ ਅੰਦੋਲਨਾਂ ਲਈ ਗੱਲ ਕੀ ਹੋ ਗਈ ਕਿ ਪੋਲੀਟੀਕਲ ਪਾਰਟੀਆਂ ਕਿਸਾਨ ਜਥੇਬੰਦੀਆਂ ਨੇ ਆਪ ਹੀ ਦੂਰ ਕਰਤੀਆਂ। ਹੁਣ ਤੁਸੀਂ ਮੈਨੂੰ ਦੱਸੋ ਕਿ ਨਾ ਤਾਂ MSP ਦਾ ਕਾਨੂੰਨ ਬਣਿਆ, ਕਿੱਥੇ ਗਈਆਂ ਉਹ ਕਮੇਟੀਆਂ, ਨਾ MSP ਦਾ ਕਾਨੂੰਨ ਬਣਿਆ। ਅਸੀਂ ਤਿੰਨ ਕਾਨੂੰਨ ਤਾਂ ਵਾਪਸ ਕਰਾ ਲਏ, ਅਸੀਂ ਸਾਡੇ ਕਿਸਾਨ ਸੰਗਠਨਾਂ ਵਾਲੇ ਵੀ ਤੇ ਸਾਡੀਆਂ ਪੋਲੀਟੀਕਲ ਪਾਰਟੀਆਂ ਵੀ, ਇਹਨਾਂ ਨੇ ਆਪਣੀ ਹਿੱਕ ਤਾਂ ਥਾਪੜ ਲਈ ਵੀ ਦੇਖੋ ਜੀ ਅਸੀਂ ਮੋਦੀ ਸਾਹਿਬ ਤੋਂ ਵੀ ਕਿਸਾਨ ਕਾਨੂੰਨ ਤਿੰਨ ਕਾਨੂੰਨ ਵਾਪਸ ਕਰਾਤੇ। ਤੇ ਅਸੀਂ ਅੱਜ Punjab 'ਚ ਧਰਨੇ ਮਾਰਦੇ ਹਾਂ। ਮੈਂ ਕਿਸਾਨਾਂ ਦੇ ਧਰਨਿਆਂ ਦੇ ਖਿਲਾਫ ਨਹੀਂ, ਕਿਸਾਨ ਹਮੇਸ਼ਾ ਅੰਦੋਲਨ ਕਰਕੇ ਸਾਡਾ ਅੰਨਦਾਤਾ ਹੈ ਕਿਸਾਨ, ਪਰ ਕਿਸਾਨ ਨੂੰ ਸਿੱਧਾ ਦਿੱਲੀ ਦਾ ਰੁਖ ਕਰਨਾ ਚਾਹੀਦਾ। Punjab 'ਚ ਸਾਡੇ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੋਣੇ। ਹੁਣ ਮੈਨੂੰ ਇਹ ਸ਼ੱਕ ਪੈ ਗਿਆ ਗਗਨਦੀਪ ਜੀ, ਜਿਵੇਂ ਸੁਪਰੀਮ ਕੋਰਟ ਨੇ ਸੁਝਾਅ ਦਿੱਤੇ, ਅਗਲੇ ਸਾਲ ਦਾ ਝੋਨਾ ਅੱਜ ਤੁਸੀਂ ਮੇਰੇ ਤੋਂ ਲਿਖਾ ਲਓ, ਅਗਲੇ ਸਾਲ ਦਾ ਝੋਨਾ ਮੈਨੂੰ ਲੱਗਦਾ ਜੇ ਤਾਂ ਸਾਡੀ bjp ਦੀ ਸਰਕਾਰ ਦੁਬਾਰਾ ਆ ਗਈ ਚੌਵੀ 'ਚ, ਤੇ ਅਗਲੇ ਸਾਲ ਦਾ ਝੋਨਾ ਸੁਪਰੀਮ ਕੋਰਟ ਦੇ ਸੁਝਾਅ ਕਰਕੇ ਸਵਾਲਾਂ 'ਚ ਆ ਜਾਊਗਾ। ਮੈਨੂੰ ਬੜਾ ਔਖਾ ਲੱਗਦਾ। MSP ਤਾਂ ਪੂਰੇ ਮੁਲਕ 'ਚ ਹੀ ਲਾਈ ਜਾਂਦੀ ਹੈ ਝੋਨੇ ਤੇ। ਤੁਸੀਂ ਦੱਸੋ ਕੇਂਦਰ ਸਰਕਾਰ ਝੋਨਾ ਕਿੱਥੋਂ ਚੱਕਦੀ ਹੈ ਜੀ? Punjab ਤੋਂ ਚੱਕਦੇ ਨੇ, ਹਰਿਆਣਾ ਤੋਂ ਚੱਕਦੇ ਨੇ, ਐਮਪੀ ਤੋਂ ਚੱਕਦੇ ਨੇ, ਥੋੜ੍ਹਾ ਬਹੁਤਾ ਕਿਤੇ ਹੋਰ ਚੱਕਦੇ ਹੋਣਗੇ। ਜੇ ਯੂਪੀ 'ਚੋਂ ਝੋਨਾ ਚੱਕਿਆ ਜਾਂਦਾ ਹੁੰਦਾ MSP ਤੇ, ਤੇ ਯੂਪੀ ਦੇ ਟਰੱਕ Punjab 'ਚ ਖੜ੍ਹੇ ਹੁੰਦੇ। ਤੁਹਾਨੂੰ ਯਾਦ ਹੈ ਜਦੋਂ ਨਵੇਂ ਕਾਨੂੰਨ ਬਣ ਗਏ ਸੀ ਵੀ ਜਿੱਥੇ ਮਰਜ਼ੀ ਕਣਕ ਵੇਚੋ, ਤੇ ਲੱਖੇ ਸਿਧਾਣੇ ਵਰਗੇ ਵੀ ਪਹੁੰਚੇ ਸੀ ਸ਼ੰਭੂ ਬਾਰਡਰ ਤੇ ਵੀ ਅਸੀਂ Punjab 'ਚ ਯੂਪੀ ਦਾ ਝੋਨਾ ਨਹੀਂ ਆਉਣ ਦੇਣਾ। ਸਾਡਾ ਵਿਰੋਧ ਕਿਉਂ ਸੀ? ਇਸੇ ਕਰਕੇ ਸੀ ਵੀ Punjab 'ਚ ਕੇਂਦਰ ਸਰਕਾਰ MSP ਤੇ ਝੋਨਾ ਚੱਕਦੀ ਹੈ। ਆ ਹੁਣ ਵੀ ਰੌਲਾ ਪਿਆ ਵੀ ਚੈੱਕ ਕਰੋ ਜੀ ਦੀਵਾਲੀ ਤੇ ਇੰਨਾ ਝੋਨਾ ਕਿਵੇਂ ਆ ਗਿਆ, ਵੀ ਕਿਤੇ ਬਾਹਰੋਂ ਤਾਂ ਨਹੀਂ ਆ ਗਿਆ। ਇਹਦਾ ਮਤਲਬ ਕੀ ਹੈ ਕਿ Punjab ਤੇ ਹਰਿਆਣੇ 'ਚੋਂ ਤਾਂ MSP ਤੇ ਝੋਨਾ ਚੱਕਿਆ ਜਾਂਦਾ ਹੈ, ਦੇਸ਼ ਦੇ ਸਾਰੇ ਹਿੱਸਿਆਂ 'ਚੋਂ ਨਹੀਂ ਝੋਨਾ ਚੱਕਿਆ ਜਾਂਦਾ। ਔਰ ਮੇਰੇ ਤੋਂ ਲਿਖਾ ਲਓ, ਮੈਨੂੰ ਇਹ ਖਤਰਾ ਲੱਗਦਾ ਕਿ ਅਗਲੇ ਸਾਲ Punjab ਦੇ ਕਿਸਾਨਾਂ ਦਾ ਝੋਨਾ ਅਗਰ ਕਿਸੇ ਨੇ ਨਾ ਚੱਕਿਆ MSP ਤੇ, ਤੇ ਅਸੀਂ ਕੀ ਕਰਾਂਗੇ?
ਸੋ ਅਸੀਂ ਇਸ ਕਰਕੇ ਠੀਕ ਹੈ, ਅਸੀਂ ਠੀਕ ਹੈ, ਅਸੀਂ ਕਿਸਾਨਾਂ ਨੇ ਧਰਨਾ ਮਾਰਤਾ ਜੀ, ਅਸੀਂ ਖੰਡ ਮਿੱਲਾਂ ਨਹੀਂ ਚੱਲ ਰਹੀਆਂ, ਫਗਵਾੜੇ ਵਾਲਾ ਰਾਹ ਜਾਮ ਕਰਤਾ। ਇੱਕ ਇੱਕ ਕਿਸਾਨ ਦੇ ਪਿੱਛੇ ਇੱਕ ਇੱਕ ਗੈਰ ਕਿਸਾਨ ਪਰਿਵਾਰ ਖੜਾ ਸੀ ਕਿਸਾਨ ਧਰਨੇ ਵੇਲੇ। ਜਦੋਂ ਕਿਸਾਨਾਂ ਦਾ ਧਰਨਾ ਚੱਲ ਰਿਹਾ ਸੀ, ਕੀ ਸਾਡਾ ਕੋਈ ਮਨਿਆਰੀ ਵਾਲਾ, ਕੀ ਕੋਈ ਹੌਜ਼ਰੀ ਵਾਲਾ, ਕੀ ਕੋਈ ਟੈਕਸੀ ਵਾਲਾ, ਕੀ ਕੋਈ ਗੈਸ ਵੈਲਡਿੰਗ ਕਰਨ ਵਾਲਾ, ਕੀ ਕੋਈ ਸਾਈਕਲਾਂ ਵਾਲਾ, ਸਾਰੇ ਕਿਸਾਨ ਧਰਨੇ ਤੇ ਉੱਥੇ ਸਮਰਥਨ ਕਰਨ ਗਏ ਕਿਸਾਨਾਂ ਦਾ। ਇਸ ਕਰਕੇ ਸਾਡੇ ਕਿਸਾਨਾਂ ਨੂੰ Punjab ਦੇ ਬਾਕੀ ਭਾਈਚਾਰਿਆਂ ਦੀ ਤਾਕਤ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਮੈਨੂੰ ਮੈਨੂੰ ਇਹ ਲੱਗ ਸਾਡੇ ਕਿਸਾਨ ਬੜੇ ਸਿਆਣੇ ਨੇ, ਸਾਰੀਆਂ ਜਥੇਬੰਦੀਆਂ ਵਾਲੇ ਸਿਆਣੇ ਨੇ। ਲੜਾਈ ਲੜਨ ਦੀ ਲੋੜ ਹੈ ਕੇਂਦਰ ਸਰਕਾਰ ਦੇ ਨਾਲ। ਸੁਪਰੀਮ ਕੋਰਟ ਕੀ ਕਹਿੰਦੀ ਵੀ ਜਿਵੇਂ ਹਰਿਆਣੇ ਨੇ ਹੱਲ ਕੀਤਾ, Punjab ਦੀ ਸਰਕਾਰ ਵੀ ਸਬਕ ਲਵੇ। ਸੁਪਰੀਮ ਕੋਰਟ ਸੈਂਟਰ ਸਰਕਾਰ ਨੂੰ ਕਹਿ ਰਹੀ ਹੈ ਇਹਦਾ ਹੱਲ ਕੱਢੋ। bhagwant mann ਨੇ ਸੈਂਟਰ ਸਰਕਾਰ ਨੂੰ ਲਿਖਤਾ ਵੀ ਅਸੀਂ ਪੱਚੀ ਸੌ ਦੇਣਾ ਚਾਹੁੰਦੇ ਹਾਂ, ਪੰਦਰਾਂ ਸੌ ਮੈਂ ਦੇਣ ਲਈ ਤਿਆਰ ਹਾਂ, ਹਜ਼ਾਰ ਤੁਸੀਂ ਪਾਓ। ਜਾਣ ਸੁਨੀਲ ਜਾਖੜ ਦੇ ਘਰੇ ਸਾਡੇ ਸਾਰੇ ਕਿਸਾਨ ਸੰਗਠਨ ਵੀ ਜੀ ਤੁਸੀਂ ਜਾਓ ਪ੍ਰਧਾਨ ਮੰਤਰੀ ਸਾਹਿਬ ਕੋਲੇ, ਹਜ਼ਾਰ ਰੁਪਈਆ ਕਿਉਂ ਨਹੀਂ ਸੁਨੀਲ ਜਾਖੜ ਸਾਹਿਬ ਕਰਾ ਕੇ ਦਿੰਦੇ ਪ੍ਰਧਾਨ ਮੰਤਰੀ ਤੋਂ? ਪੰਦਰਾਂ ਸੌ bhagwant mann ਤਿਆਰ ਹੈ, ਉਹ ਕਹਿੰਦਾ ਮੈਂ ਪੰਦਰਾਂ ਸੌ ਪਾਊਂਗਾ। ਸੁਨੀਲ ਜਾਖੜ ਕੋਲੇ ਜਾਣਾ ਚਾਹੀਦਾ ਸਾਡੇ ਕਿਸਾਨਾਂ ਨੂੰ, bjp ਦੇ ਲੀਡਰਾਂ ਕੋਲੇ ਜਾਣਾ ਚਾਹੀਦਾ, MSP ਦੇ ਕਾਨੂੰਨ ਤੇ ਜਾਣਾ ਚਾਹੀਦਾ, ਕੇਂਦਰ ਸਰਕਾਰ ਕੋਲੇ ਜਾਣਾ ਚਾਹੀਦਾ ਕਿ ਸਾਨੂੰ ਕੇਂਦਰ ਸਰਕਾਰ ਆਪਣੇ ਵੱਲੋਂ ਕੀ ਦਿੰਦੀ ਹੈ। ਸੋ ਮੈਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਸਾਰੇ, ਇਹਨਾਂ ਨੂੰ ਆਰਗੇਨਾਈਜ਼ਡ ਹੋ ਕੇ ਕੇਂਦਰ ਦੇ ਪ੍ਰਤੀ ਆਪਣੀਆਂ ਜਿਹੜੀਆਂ ਮੰਗਾਂ ਉਹ ਅੰਦੋਲਨ ਚਲਾਉਣਾ ਚਾਹੀਦਾ। Punjab ਅਸੀਂ ਤਾਂ ਪਹਿਲਾਂ ਹੀ ਬਰਬਾਦ ਆ, ਪੌਣੇ ਤਿੰਨ ਲੱਖ ਕਰੋੜ ਤਾਂ ਸਾਨੂੰ ਪਿਛਲੀਆਂ ਸਰਕਾਰਾਂ ਕਰਜ਼ਾ ਦੇ ਗਈਆਂ। bhagwant mann ਚਾਹ ਕੇ ਵੀ ਨਹੀਂ ਕਰ ਸਕਦਾ ਜੋ ਉਹ ਕਰ ਰਿਹਾ bhagwant mann, ਮੈਂ ਕਹਿੰਦਾ ਉਹਦੀ ਹਿੰਮਤ ਹੈ, ਉਹਦੀ ਇਮਾਨਦਾਰੀ ਦੀ ਵੀ ਉਹ ਕਰੀ ਜਾ ਰਿਹਾ। ਜੇ ਅੱਜ bhagwant mann ਦੀ ਜਗ੍ਹਾ ਕੈਪਟਨ ਅਮਰਿੰਦਰ ਸਿੰਘ ਹੁੰਦਾ ਤੇ ਉਹਨੇ ਹੱਥ ਖੜੇ ਕਰ ਦੇਣੇ ਸੀ ਮੈਨੂੰ ਲੱਗਦਾ।
ਡੱਲਾ ਸਾਹਿਬ, ਇੱਥੇ ਕਿਸਾਨ ਲੀਡਰ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕਰਦੇ ਨਜ਼ਰ ਆਏ ਨੇ ਕੱਲ ਜਦੋਂ ਪ੍ਰੈਸ ਕਾਨਫਰੰਸ ਕਰਦੇ ਨੇ। ਉਹ ਕਹਿੰਦੇ ਜਦੋਂ ਪਹਿਲਾਂ ਗੰਨਾ ਮਿਲਾਂ ਨੂੰ ਲੈ ਕੇ ਅਸੀਂ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਸੀ ਤਾਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਝਟਕੇ 'ਚ ਪੰਜਾਹ ਰੁਪਏ ਵਧਾਤੇ ਸੀ, ਕਹਿੰਦੇ ਘੱਟੋ ਘੱਟ ਸੌ ਹੀ ਵਧਾ ਦਿਓ, ਕਹਿੰਦੇ ਨਵੇਂ ਮੁੱਖ ਮੰਤਰੀ ਨੂੰ ਬਦਲਾਅ ਲੈ ਕੇ ਆਏ ਹੋ।
ਤੁਸੀਂ ਦੱਸੋ, ਜਦੋਂ ਉਦੋਂ ਬਰਫੀ ਖੁਆਈ ਸੀ ਮੈਨੂੰ ਲੱਗਦਾ ਇੱਕ ਕਿਸਾਨ ਲੀਡਰ ਨੂੰ, ਉਹ ਪੈਸੇ ਤਾਂ ਫਿਰ ਮਿਲੇ ਨਹੀਂ ਸੀ, ਉਹ ਲਾਗੂ ਤਾਂ ਹੋਏ ਨਹੀਂ ਸੀ, ਉਹ ਮਿਲੇ ਤਾਂ ਹੈ ਨਹੀਂ ਸੀ। ਨਾਲੇ ਕੈਪਟਨ ਅਮਰਿੰਦਰ ਤਾਂ ਕਹਿੰਦਾ ਸੀ ਨਾਲ ਮਨਪ੍ਰੀਤ ਬਾਦਲ ਆਪਣਾ ਵੀ ਤੁਸੀਂ ਕਿਸ਼ਤਾਂ ਨਾ ਮੋੜਿਓ ਕਰਜ਼ਿਆਂ ਦੀਆਂ, ਤੇ ਫਿਰ ਸਾਡੇ ਕਿਸਾਨ ਸੰਗਠਨ ਦੱਸ ਦੇਣ ਵੀ ਕਰਜ਼ੇ ਮਾਫ ਹੋ ਗਏ ਸਾਰਿਆਂ ਦੇ। ਜੇ ਕਿਸਾਨ ਸੰਗਠਨਾਂ ਨੂੰ ਲੱਗਦਾ ਹੈ, ਦੇਖੋ ਸੈਂਤੀ ਸੌ, ਚਾਰ ਹਜ਼ਾਰ, ਸਾਢੇ ਚਾਰ ਹਜ਼ਾਰ ਜੇ ਕੈਪਟਨ ਅਮਰਿੰਦਰ ਨੇ ਸਾਡੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਹੀ ਦਿੱਤਾ, ਉਹ ਕੀ ਹੈ? ਉਹ ਕੀ ਹੈ? ਇੱਕ ਲੱਖ ਕਰੋੜ ਰੁਪਏ ਤੋਂ ਜ਼ਿਆਦਾ Punjab ਦੇ ਕਿਸਾਨਾਂ ਦੇ ਸਿਰ ਕਰਜ਼ਾ ਹੈ। ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਅੱਸੀ ਹਜ਼ਾਰ ਦੀ ਗੱਲ ਹੋ ਰਹੀ ਸੀ ਕਿ ਅੱਸੀ ਹਜ਼ਾਰ ਕਰੋੜ Punjab ਦੇ ਕਿਸਾਨਾਂ ਦਾ ਕਰਜ਼ਾ ਹੈ। ਹੁਣ ਜਦੋਂ ਅਸੀਂ ਇੱਕ ਲੱਖ ਕਰੋੜ ਦੇ ਕਰੀਬ ਸਾਡੇ ਕਿਸਾਨਾਂ ਦੇ ਸਿਰ ਕਰਜ਼ਾ ਹੈ, ਤੇ ਨਾ ਤਾਂ ਉਹ bhagwant mann ਦੀ ਸਥਿਤੀ ਹੈ, ਪੌਣੇ ਤਿੰਨ ਲੱਖ ਕਰੋੜ ਤਾਂ ਪਿਛਲੀਆਂ ਸਰਕਾਰਾਂ ਦੱਸ ਗਈਆਂ, bhagwant mann ਨੇ ਇੱਕ ਨਵੰਬਰ ਨੂੰ ਦੱਸਤਾ ਨਾ, ਤੇ ਪੌਣੇ ਤਿੰਨ ਲੱਖ ਕਰੋੜ ਦਾ ਉਹ ਕਰਜ਼ਾ, ਇੱਕ ਲੱਖ ਕਰੋੜ ਦੇ ਕਰੀਬ ਸਾਡੇ ਕਿਸਾਨਾਂ ਦਾ ਕਰਜ਼ਾ। ਜਿਹੜਾ ਸੂਬਾ ਹੁਣ ਸਵਾ ਤਿੰਨ ਲੱਖ ਕਰੋੜ ਤੇ ਅਸੀਂ ਹੁਣ ਆ ਗਏ ਹਾਂ, ਸਵਾ ਚਾਰ ਲੱਖ ਕਰੋੜ ਦੇ ਕਰਜ਼ੇ ਤੇ ਜਿਹੜਾ ਸੂਬਾ ਹੈ, ਜੇ ਮੈਂ ਕਿਸਾਨਾਂ ਦਾ ਵੀ ਜੋੜ ਲਾਂ ਤੇ ਅਸੀਂ ਸਾਹ ਲਈ ਜਾਂਦੇ ਹਾਂ। ਇਹ ਵੀ ਸਾਡੀ ਹਿੰਮਤ ਹੈ ਗਗਨਦੀਪ ਜੀ, ਸਾਡੇ ਕਿਸਾਨਾਂ ਦੀ ਵੀ।
ਔਰ ਇਸ ਕਰਕੇ ਸਾਰਾ ਆਰਗੇਨਾਈਜ਼ਡ ਸੰਘਰਸ਼ ਹੋਣਾ ਚਾਹੀਦਾ ਸੰਗਠਿਤ ਤਰੀਕੇ ਨਾਲ। ਪਹਿਲਾਂ ਤਾਂ ਸਾਡੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਹੈ ਕਿ ਉਹ ਗੈਰ ਸਿਆਸੀ ਔਰ ਸਿਆਸੀ ਇਹਦੇ ਚੋਂ ਬਾਹਰ ਆਉਣ, ਸਾਰੇ ਸਾਡੇ ਕਿਸਾਨ ਸੰਗਠਨ ਇਕੱਠੇ ਹੋਣ, ਇੱਕ ਇੱਕ ਪੰਜਾਬੀ ਉਹਨਾਂ ਦੇ ਨਾਲ ਖੜਾ, bhagwant mann ਵੀ ਉਹਨਾਂ ਦੇ ਨਾਲ ਖੜਾ, ਬਾਕੀ ਵੀ ਨਾਲ ਖੜੇ ਨੇ। ਉਹ ਕੇਂਦਰ ਦੇ ਨਾਲ, ਪ੍ਰਧਾਨ ਮੰਤਰੀ ਸਾਹਿਬ ਨਾਲ ਰਾਬਤਾ ਬਣਾਉਣ, bjp ਦੇ ਨਾਲ ਰਾਬਤਾ ਬਣਾਉਣ। ਅਸਲ ਮਸਲਾ ਹੱਲ ਹੋਣਾ ਕੇਂਦਰ ਕੋਲੇ ਜਾ ਕੇ।
ਡੱਲਾ ਸਾਹਿਬ, ਬੀਤੇ ਦਿਨਾਂ Punjab ਦੇ ਮੁੱਖ ਮੰਤਰੀ ਪੋਸਟ ਪਾਉਂਦੇ ਨੇ ਤੇ ਉਹ ਵੱਖਰੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਕਹਿੰਦੇ ਨੇ ਕਿ ਧਰਨੇ ਪ੍ਰਦਰਸ਼ਨ ਬੰਦ ਕਰ ਦਿਓ, ਰੋਡਾਂ ਦੇ ਉੱਤੇ ਬਹਿਣਾ ਬੰਦ ਕਰ ਦਿਓ, ਨਹੀਂ ਪੰਜਾਹ ਬੰਦੇ ਵੀ ਪ੍ਰਦਰਸ਼ਨ ਕਰਨ ਨੂੰ ਤੁਹਾਨੂੰ ਨਹੀਂ ਮਿਲਣੇ। ਕਿਸਾਨਾਂ ਨੇ ਐਲਾਨ ਕੀਤਾ, ਕਹਿੰਦੇ ਕਿ ਛੱਬੀ, ਸਤਾਈ ਤੇ ਅਠਾਈ ਮੁੱਖ ਮੰਤਰੀ ਦੀ ਰਿਹਾਇਸ਼ ਵੱਲ ਜਾਵਾਂਗੇ, ਇਕੱਠ ਕਰਕੇ ਵਿਖਾਵਾਂਗੇ ਤੇ ਦੱਸਾਂਗੇ ਕਿ ਅੱਜ ਸਾਡੇ ਮਗਰ ਕਿੰਨੇ ਕਿਸਾਨ ਨੇ। ਸਾਨੂੰ ਜੇ ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਪੈਂਦੀ ਹੈ ਤੇ ਮੁੱਖ ਮੰਤਰੀ ਸਾਹਿਬ ਦੀ ਰੈਲੀ ਤੋਂ ਵੱਡਾ ਪ੍ਰੋਗਰਾਮ ਕਰ ਲਿਖਦੇ ਹਾਂ।
ਦੇਖੋ, ਉਹ ਮੈਂ ਟਵੀਟ ਮੁੱਖ ਮੰਤਰੀ bhagwant mann ਦਾ ਵੀ ਪੜ੍ਹਿਆ, ਮੈਂ ਕਿਸਾਨ ਆਗੂਆਂ ਦੇ ਬਿਆਨ ਵੀ ਪੜ੍ਹੇ। ਮੈਨੂੰ ਇਹ ਲੱਗਦਾ ਕਿ ਸਾਨੂੰ ਇਸ ਵਕਤ Punjab ਦੇ ਹਿੱਤਾਂ ਨੂੰ ਪਹਿਲ ਦੇਣ ਦੀ ਜ਼ਰੂਰਤ ਹੈ। ਦੇਖੋ, ਹੁਣ bhagwant mann ਦਾ ਵੀ ਜਿਹੜਾ ਬਿਆਨ ਹੈ, ਉਹ ਇੱਕ ਮੁੱਖ ਮੰਤਰੀ ਹੈ, ਉਹ ਇਹ ਦੇਖ ਰਿਹਾ ਹੈ ਕਿ ਜੇ ਦੋ ਦੋ ਦਿਨ ਜਲੰਧਰ ਨੂੰ ਜਾਣ ਵਾਲਾ ਹਾਈਵੇ ਬੰਦ ਰਹੂਗਾ ਤੇ ਆਮ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਿਸਾਨ ਅੰਦੋਲਨ ਦੇ ਪ੍ਰਤੀ ਜਿਹੜਾ ਉਹ ਮੁਹੱਬਤ ਸੀ ਉਹ ਘਟੂਗੀ। ਅਸੀਂ ਤਾਂ ਸਾਰੇ ਪੰਜਾਬੀ ਆਪ ਸਮੱਸਿਆਵਾਂ 'ਚ, ਜੇ ਕਿਸਾਨ ਦਿੱਕਤ 'ਚ ਨੇ ਤੇ ਜਿਹੜੇ ਲੋਕ ਸੜਕਾਂ ਤੇ ਗੱਡੀਆਂ 'ਚ ਜਾ ਰਹੇ ਨੇ ਉਹ ਕਿਹੜਾ ਪਿਕਨਿਕ ਤੇ ਜਾ ਰਹੇ ਨੇ? ਕਿਸੇ ਦੀ ਕੋਈ ਮਜਬੂਰੀ ਹੈ, ਕਿਸੇ ਨੇ ਕੋਈ ਪੇਮੈਂਟ ਲੈਣੀ, ਕੋਈ ਮਾਲ ਦੀ ਸਪਲਾਈ ਕਰਨੀ। ਅਸੀਂ ਵੀ ਤਾਂ ਸਾਰੇ ਆਮ ਲੋਕਾਂ ਦੇ ਵਿੱਚੋਂ ਹੀ ਆ ਨਾ, ਕਿਸਾਨਾਂ ਚੋਂ ਹੀ ਆ ਨਾ। ਹੁਣ ਇਹ ਤਾਂ ਦੇਖੋ, ਲੋਕ ਕਦੋਂ ਖੁਸ਼ ਹੁੰਦੇ Punjab ਦੇ ਕਿਸਾਨ ਧਰਨਿਆਂ ਤੋਂ? ਜਦੋਂ ਕਿਸਾਨ ਟੋਲ ਤੇ ਜਾ ਕੇ ਟੋਲ ਫ੍ਰੀ ਕਰਾ ਦਿੰਦੇ ਨੇ। ਦੇਖੋ, ਲੋਕ ਕਿਸਾਨਾਂ ਦੇ ਗੁਣ ਗਾਉਣੋਂ ਨਹੀਂ ਹਟਦੇ। ਮੈਂ ਆਪ ਲਗਭਗ ਸਾਲ ਸਵਾ ਸਾਲ ਮੈਂ ਟੋਲ ਦੇ ਕੇ ਜਾਂਦਾ, ਮੈਂ ਆਪ ਸਾਲ ਸਵਾ ਸਾਲ ਮੈਂ ਦੇਖਣਾ ਵੀ ਇਹ ਟੋਲ ਫ੍ਰੀ ਕਰਾਇਆ ਹੋਇਆ ਕਿਸਾਨਾਂ ਨੇ। ਮੈਂ ਕਿਹਾ ਚਲੋ ਕੁਝ ਤਾਂ ਸਾਨੂੰ ਰਿਲੀਫ ਮਿਲਿਆ ਭਾਈ, ਕੇਂਦਰ ਵਾਲੇ ਦੇਖ ਲੈਣਗੇ ਜਦੋਂ ਕਦੀ ਮੁਆਵਜ਼ਾ ਮੁਆਵਜ਼ਾ ਦਿੰਦੇ ਆ ਟੋਲਾਂ ਵਾਲਿਆਂ ਨੂੰ ਦੇ ਦੇਣਗੇ। ਕਿਸਾਨ bhagwant mann ਦੇ ਟਵੀਟ ਦਾ ਮਤਲਬ ਵੀ ਇਹੀ ਸੀ ਕਿ ਜਿਹੜਾ ਆਮ ਲੋਕਾਂ ਦਾ ਸਮਰਥਨ ਹੈ ਉਹ ਸਾਡੇ ਕਿਸਾਨਾਂ ਨੂੰ ਚਾਹੀਦਾ। ਗਗਨਦੀਪ ਜੀ, ਤੁਸੀਂ ਜੇ ਕੱਲ੍ਹ ਨੂੰ ਅਗਲੇ ਸਾਲ MSP ਤੇ ਕੇਂਦਰ ਝੋਨਾ ਨਹੀਂ ਚੱਕਦਾ, ਕਿਸਾਨਾਂ ਦਾ ਸਮਰਥਨ ਕਿਹਨੇ ਕਰਨਾ ਹੈ? ਪੰਜਾਬੀਆਂ ਨੇ ਕਰਨਾ ਹੈ, ਦੁਨੀਆ ਭਰ ਦੇ ਪੰਜਾਬੀਆਂ ਨੇ ਕਰਨਾ ਹੈ। ਇਸ ਕਰਕੇ ਜਿਹੜੇ ਸਾਡੇ ਕਿਸਾਨ ਨੇ ਉਹਨਾਂ ਦੇ ਅੰਦੋਲਨ ਦਾ ਮੂੰਹ ਕੇਂਦਰ ਸਰਕਾਰ ਵਾਲੇ ਪਾਸੇ ਹੋਣਾ ਚਾਹੀਦਾ, ਨਾ ਕਿ ਸੂਬਾ ਸਰਕਾਰ। ਮੈਂ ਇਹ ਨਹੀਂ ਕਹਿੰਦਾ ਵੀ bhagwant mann ਦੀ ਸਰਕਾਰ ਹੈ ਤਾਂ, ਜੇ ਕੈਪਟਨ ਦੀ ਹੁੰਦੀ ਤੇ ਕੀ ਲੈ ਲਿਆ? ਕੈਪਟਨ ਨੇ ਕੀ ਕਰਾਤਾ ਅੱਜ ਤੱਕ? ਚਰਨਜੀਤ ਚੰਨੀ ਉਹਨਾਂ ਨੇ ਕੀ ਕਰਾਤਾ? ਸੁਖਬੀਰ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਕੀ ਕਰਾਤਾ ਕਿਸਾਨਾਂ ਦਾ ਅੱਜ ਤੱਕ ਦੱਸੋ?
ਉਗਰਾਹਾਂ ਸਾਹਿਬ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਜਿਹੜੀਆਂ ਸਲਾਹਾਂ ਸਾਨੂੰ ਦੇ ਰਹੇ ਅਸੀਂ ਤੁਹਾਡੇ ਤੋਂ ਸਿੱਖੇ ਹੋਏ ਹਾਂ, ਰੋਡਾਂ ਤੇ ਬੈਠਣਾ, ਧਰਨਾ ਲਾਉਣਾ, ਧਰਨਿਆਂ ਦੇ ਵਿੱਚੋਂ ਪਾਰਟੀਆਂ ਕੱਢਣੀਆਂ, ਕਹਿੰਦੇ ਸਾਰਾ ਕੁਝ ਤੁਸੀਂ ਸਿਖਾਇਆ ਤੇ ਜਦੋਂ ਹੁਣ ਤੁਹਾਡੇ ਤੇ ਵਰਤ ਰਹੇ ਆ ਫਿਰ ਤੁਹਾਨੂੰ ਤਕਲੀਫ ਹੁੰਦੀ ਹੈ, ਕਹਿੰਦੇ ਤੁਸੀਂ ਇਸ ਦੇ ਖਿਲਾਫ ਬੋਲਦੇ ਹੋ।
ਦੇਖੋ, ਮੇਰਾ ਇਹ ਮੰਨਣਾ ਹੈ ਕਿ ਜੀ ਸਦਕੇ ਆਪਣੀ ਤਾਕਤ bhagwant mann ਨੂੰ ਦਿਖਾਉਣ ਕਿਸਾਨ ਜਥੇਬੰਦੀਆਂ ਵੀ bhagwant mann ਅਸੀਂ ਤਕੜੇ ਹਾਂ ਤੇਰੇ ਤੋਂ, ਜ਼ਰੂਰ ਦਿਖਾਉਣ। ਇਹਨਾਂ ਨੂੰ ਅਗਰ ਲੱਗਦਾ ਕਿ ਅਸੀਂ ਦਿਖਾਉਣੀ ਹੈ ਦਿਖਾਉਣ, ਪਰ bhagwant mann ਨੂੰ ਇਕੱਠ ਦਿਖਾ ਕੇ ਕਿਸਾਨ ਜਥੇਬੰਦੀਆਂ ਨੂੰ ਕੁਝ ਨਹੀਂ ਮਿਲਣਾ, ਕਿਉਂਕਿ ਉਹ ਮਿਲਣਾ ਦਿੱਲੀ ਤੋਂ ਹੈ। ਮੈਂ ਬਾਰ-ਬਾਰ ਉਹੀ ਗੱਲ ਕਰ ਰਿਹਾ। ਚਾਹੀਦਾ ਤਾਂ ਇਹ ਹੈ ਕਿ ਕਿਸਾਨ ਸੰਗਠਨ, ਦੇਖੋ, ਪੈਸ ਪੈਸਾ ਪੌਣੇ ਤਿੰਨ ਲੱਖ ਕਰੋੜ ਤਾਂ ਪਿਛਲੀਆਂ ਛੱਡ ਗਈਆਂ, ਸਵਾ ਤਿੰਨ ਲੱਖ ਕਰੋੜ ਅਸੀਂ ਆ ਗਏ।
ਡੱਲਾ ਸਾਹਿਬ, ਗੰਨਾ ਗੰਨਾ ਮਿੱਲਾਂ ਚਲਾਉਣੀਆਂ ਤਾਂ Punjab ਸਰਕਾਰ ਦੇ ਹੱਥ ਹੈ।
ਮਸਲਾ ਕੀ ਹੈ? ਨੌ ਹਜ਼ਾਰ ਕਰੋੜ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਨਹੀਂ ਆਇਆ, ਸਾਡੇ ਕਈ ਤਰ੍ਹਾਂ ਦੀਆਂ ਸਬਸਿਡੀਆਂ ਰੁਕ ਗਈਆਂ। ਜਦੋਂ ਪੈਸੇ ਹੀ ਕੇਂਦਰ ਤੋਂ ਸਾਰੇ ਰੁਕੇ ਪਏ ਨੇ, ਕੱਲ੍ਹ ਨੂੰ ਤਨਖਾਹਾਂ ਦੇਣ ਨੂੰ ਨਾ ਹੱਥ ਖੜੇ ਹੋ ਜਾਣ। ਮੈਨੂੰ ਤਾਂ ਇਸ ਗੱਲ ਦੀ ਡਰ ਹੈ ਵੀ ਪੈਸਾ ਸਾਡੇ ਕੋਲੇ ਆਉਣਾ ਕਿੱਥੋਂ ਹੈ। ਇਹ ਇੱਕ ਬਹੁਤ ਵੱਡੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ, ਸਰਕਾਰਾਂ ਕੀ ਨੇ, ਉੱਪਰ bjp, ਇੱਥੇ ਆਮ ਆਦਮੀ ਪਾਰਟੀ ਹੈ। ਹੁਣ bjp ਦੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਰੈਜ਼ਿਸਟੈਂਸ, ਅਵਰੋਧ ਜਿਹਨੂੰ ਕਹਿੰਦੇ ਨੇ ਹਿੰਦੀ 'ਚ, ਕਿ ਅਸੀਂ ਰੁਕਾਵਟ ਪੰਜਾਬੀ 'ਚ, ਵੀ ਇਸ ਸਰਕਾਰ ਦੀ ਫੰਕਸ਼ਨਿੰਗ 'ਚ ਰੁਕਾਵਟ ਪਾ ਕੇ ਰੱਖੀਏ। ਜਦੋਂ ਉੱਪਰ congress ਸੀ, ਉਹ ਵੀ ਕੋਸ਼ਿਸ਼ ਕਰਦੇ ਸੀ ਵੀ akali dal ਦੀ ਸਰਕਾਰ ਹੈ, ਮਾੜੀ ਜਿਹੀ ਰੁਕਾਵਟ ਪਾ ਕੇ ਰੱਖੀਏ। ਜਦੋਂ ਮਨਮੋਹਨ ਸਿੰਘ ਆਏ, ਉਦੋਂ ਕੰਮ ਥੋੜ੍ਹਾ ਜਿਹਾ ਢਿੱਲਾ ਹੋਇਆ, ਕਿਉਂਕਿ ਮਨਮੋਹਨ ਸਿੰਘ ਸਿਆਣੇ ਲੀਡਰ ਸੀਗੇ, ਬਾਕੀ ਲੀਡਰ ਪੋਲੀਟੀਕਲ ਸੀ, ਮਨਮੋਹਨ ਸਿੰਘ ਇੱਕ Punjab ਪੱਖੀ ਸੀ। ਹੁਣ bjp ਦੀ ਕੋਸ਼ਿਸ਼ ਹੈ ਕਿ ਆਮ ਆਦਮੀ ਪਾਰਟੀ ਨੂੰ ਅਸੀਂ ਓਨੀ ਖੁੱਲ੍ਹ ਨਾ ਦਈਏ ਕਿ ਇਹ ਫਿਰ ਸਰਕਾਰ ਬਣਾ ਲੇ। bjp ਚੂੜੀ ਟਾਈਟ ਕਰੀ ਜਾ ਰਹੀ ਹੈ। bjp ਕਿਹਦੀ ਚੂੜੀ ਟਾਈਟ ਕਰ ਰਹੀ ਹੈ? ਫੰਡ ਰੋਕ ਕੇ bhagwant mann ਦੀ, ਤੇ ਅਸੀਂ bhagwant mann ਨਾਲ ਗੁੱਸਾ ਕਰੀ ਜਾਂਦੇ ਹਾਂ। ਮਤਲਬ ਜਿਹੜੀ ਚੂੜੀ ਟਾਈਟ ਹੋ ਰਹੀ ਹੈ, ਅਸੀਂ ਤਾਂ ਚੂੜੀ ਟਾਈਟ ਕਰਨ ਵਾਲਿਆਂ ਦਾ ਹੋਰ ਸਾਥ ਦੇਈ ਜਾਂਦੇ ਹਾਂ ਵੀ ਭਾਈ ਕਰੋ ਚੂੜੀ ਟਾਈਟ, ਅਸੀਂ ਵੀ ਇਹਦੇ ਖਿਲਾਫ ਆ। ਤੇ ਫਿਰ ਸਾਡੇ ਸੂਬੇ ਦਾ ਬਣੂਗਾ ਕੀ?
ਇਹ ਇਹ ਸੇਮ ਸਵਾਲ ਮੈਂ ਕੱਲ੍ਹ ਕਿਸਾਨ ਆਗੂ ਨੂੰ ਕੀਤਾ ਸੀ, ਜਿਹੜਾ ਤੁਸੀਂ ਸਵਾਲ ਚੁੱਕਿਆ ਕਿ ਮੁੱਖ ਮੰਤਰੀ ਸਾਹਿਬ ਤੋਂ ਕੀ ਮਿਲੂਗਾ। ਉਹ ਕਹਿੰਦੇ ਕਿ ਮੁੱਖ ਮੰਤਰੀ ਆਪ ਕਹਿ ਦੇਣ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਕਾਨੂੰਨ ਲਿਆਉਂਦੇ ਹਾਂ ਤੁਹਾਡੇ ਕਿਸਾਨਾਂ ਦੇ ਹੱਕ ਦੇ ਵਿੱਚ। ਵਿਧਾਨ ਸਭਾ ਦਾ ਸੈਸ਼ਨ ਦੋ ਦਿਨਾਂ ਦਾ ਕਹਿੰਦੇ ਰਹਿਣਾ, ਉਹਨਾਂ ਦਿਨਾਂ ਵਿੱਚ ਕਹਿੰਦੇ ਮੁੱਖ ਮੰਤਰੀ ਮੂਹਰੇ ਲੱਗੇ ਅਸੀਂ ਕੇਂਦਰ ਵੱਲ ਨੂੰ ਤੁਰ ਪਵਾਂਗੇ, ਕਰਨ ਤਾਂ ਸਹੀ ਕਹਿੰਦੇ।
ਦੇਖੋ, ਇਹ ਗੱਲ ਬਿਲਕੁਲ ਸਹੀ ਕਹੀ। ਇਹ ਮੈਂ ਵੀ ਚਾਹੂੰਗਾ ਕਿ Punjab ਦਾ ਮੁੱਖ ਮੰਤਰੀ bhagwant mann ਬੜੇ ਦਲੇਰਾਨਾ ਉਹਨਾਂ ਨੇ ਫੈਸਲੇ ਕੀਤੇ ਨੇ। ਜੇ ਕਿਤੇ ਕਿਸਾਨ ਜਥੇਬੰਦੀਆਂ ਦੀ ਮੰਗਾਂ ਦੇ ਮੁਤਾਬਕ ਵਿਧਾਨ ਸਭਾ ਦੇ ਵਿੱਚ ਉਹ ਇੱਕ ਦੋ ਵੱਡੇ ਕਾਨੂੰਨ ਬਣਾ ਦੇਣ, ਉਹ ਬਣਾਉਣਗੇ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਜ਼ਰੂਰ ਮੁੱਖ ਮੰਤਰੀ ਇਹਦੇ ਤੇ ਸੋਚ ਰਿਹਾ ਹੋਊਗਾ, ਕਿਉਂਕਿ ਇਹ ਮੁੱਖ ਮੰਤਰੀ ਫੈਸਲੇ ਲੈਣ ਵਾਲਾ ਮੁੱਖ ਮੰਤਰੀ ਹੈ। ਪਰ ਇਸ ਦੇ ਬਾਵਜੂਦ ਵੀ ਕਿਸਾਨਾਂ ਨੂੰ ਮੁੱਖ ਮੰਤਰੀ ਨੂੰ ਭਰੋਸੇ 'ਚ ਲੈ ਕੇ ਕੇਂਦਰ ਦੇ ਨਾਲ ਜਿਹੜੀ ਹੈ ਉਹ ਸੰਘਰਸ਼ ਵਿੱਢਣ ਦੀ ਲੋੜ ਹੈ, ਨਹੀਂ ਤਾਂ ਅਗਲੇ ਸਾਲ ਜਿਹੜਾ ਝੋਨਾ ਹੈ ਉਹ ਸਾਨੂੰ ਦਿੱਕਤ ਨਾ ਦੇਵੇ, ਕਿਉਂਕਿ ਜੇ ਕਣਕ ਅਤੇ ਝੋਨੇ ਤੇ ਹੱਥ ਖਿੱਚ ਲਏ ਕੇਂਦਰ ਨੇ Punjab ਤੋਂ, ਤੇ ਤੁਸੀਂ ਹਿਸਾਬ ਲਾਓ ਹੋਊਗਾ ਕਿ ਜਾਂ ਸਾਡੇ ਕਿਸਾਨ ਹਿੰਮਤ ਰੱਖਣ ਜਾਂ ਸਾਡੇ ਕਿਸਾਨ ਹਿੰਮਤ ਕਰ ਲੈਣ, ਆਪਾਂ ਸਾਰੇ ਪੰਜਾਬੀ ਇਕੱਠੇ ਹੋ ਕੇ ਹਿੰਮਤ ਕਰ ਲਈਏ ਵੀ ਆਪਾਂ ਦੋ ਸਾਲ ਆਪਣੇ ਖਾਣ ਜੋਗਾ ਹੀ ਬੀਜਣਾ, ਵੀ ਆਪਾਂ ਹਿੰਮਤ ਮਾਰ ਲਈਏ, ਮੁੱਖ ਮੰਤਰੀ ਨਾਲ ਵੀ ਮੀਟਿੰਗ ਕਰ ਲੈਣ ਵੀ ਅਸੀਂ ਖੇਤ ਖਾਲੀ ਰੱਖ ਦਈਏ। ਦੋ ਸਾਲ ਜੇ ਅਸੀਂ ਖੇਤ ਖਾਲੀ ਰੱਖ ਲਈਏ, ਸਾਡੀ ਫਸਲ ਦੀ ਜ਼ਮੀਨ ਦੀ ਇੱਕ ਤਾਂ ਸਿਹਤ ਬਣੂਗੀ। ਪਰ ਅਸੀਂ ਹਿੰਮਤ ਕਰ ਲਈਏ ਕਿਸਾਨ ਜਥੇਬੰਦੀਆਂ ਵਾਲੇ ਇਕੱਠੇ ਹੋ ਕੇ ਵੀ ਆਪਾਂ ਦੋ ਸਾਲ ਸਿਰਫ ਆਪਣੇ ਘਰ ਜੋਗਾ ਬੀਜਣਾ, ਤੇ ਜਦੋਂ ਕੇਂਦਰੀ ਪੂਲ 'ਚ ਘਟੂਗਾ ਅਨਾਜ ਕਣਕ ਤੇ ਝੋਨਾ, ਤੇ ਜਦੋਂ ਦੁਬਾਰਾ ਅਮਰੀਕਾ ਤੋਂ ਮੰਗਾਉਣਾ ਪਊਗਾ, ਫਿਰ ਬਣਾਉਣਗੇ MSP ਦਾ ਕਾਨੂੰਨ। MSP ਕੱਲੀ ਕਣਕ ਤੇ ਝੋਨੇ ਤੇ ਨਹੀਂ, ਕਿਸਾਨਾਂ ਦੀ ਮੰਗ ਦਾ ਮੈਂ ਸਮਰਥਨ ਕਰਦਾ, MSP ਤੇ ਕਾਨੂੰਨ ਬਣਨਾ ਚਾਹੀਦਾ ਔਰ ਸਾਰੀਆਂ ਫਸਲਾਂ ਦੀ MSP ਆ ਜਿਹੜੀ ਹੋਣੀ ਚਾਹੀਦੀ। ਮੈਂ ਵਕਾਲਤ ਕਰਦਾ ਔਰ ਦੇ ਸਕਦੀ ਹੈ ਕੇਂਦਰ ਦੀ ਸਰਕਾਰ ਸਾਰੀਆਂ ਫਸਲਾਂ ਤੇ MSP.
ਡੱਲਾ ਸਾਹਿਬ, ਇੱਕ ਪਾਸੇ ਸਵਾਲ ਹੈ ਕਿ ਕਹਿੰਦੇ ਕੇਂਦਰ ਵਾਲੇ ਪੱਖੋਂ ਪੈਸਾ ਰੁਕਿਆ ਤੇ Punjab ਸਰਕਾਰ ਦੀ ਫੰਕਸ਼ਨਿੰਗ 'ਚ ਪ੍ਰੋਬਲਮ ਆਉਂਦੀ ਹੈ, ਦੂਜੇ ਪਾਸੇ ਖੱਡਾਂ ਦਾ ਬਹੁਤ ਵੱਡਾ ਰੌਲਾ ਪਿਆ ਹੋਇਆ Punjab ਦੇ ਵਿੱਚ। ਕਹਿੰਦੇ ਜਿੱਥੇ ਮਾਈਨਿੰਗ ਇਸ ਪੱਧਰ ਤੇ ਹੋਈ ਕਿ ਈਡੀ ਦੇ ਵੱਲੋਂ ਐਕਵਾਇਰ ਕੀਤੀ ਜ਼ਮੀਨ ਦੇ ਵਿੱਚੋਂ ਵੀ ਵੀਹ ਵੀਹ ਫੁੱਟ ਡੂੰਘਾ ਰੇਤਾ ਕੱਢ ਕੇ ਲੈ ਗਏ, ਤੇ ਦੂਜੇ ਪਾਸੇ ਵਿਕਰਮ ਮਜੀਠੀਆ ਅਨੰਦਪੁਰ ਸਾਹਿਬ ਦੀ ਉਸ ਖੱਡ ਦੇ ਉੱਤੇ ਚਲੇ ਜਾਂਦੇ ਨੇ, ਉਹ ਕਹਿੰਦੇ ਕਿ ਇੱਥੋਂ ਮਾਈਨਿੰਗ ਮਾਈਨਿੰਗ ਹੋ ਗਈ ਈਡੀ ਦੀ ਜ਼ਮੀਨ ਦੇ ਵਿੱਚੋਂ, ਕਹਿੰਦੇ ਆਮ ਲੋਕਾਂ ਦੇ ਘਰਾਂ ਚੋਂ ਪੱਟ ਕੇ ਲੈ ਜਾਣਗੇ।
ਦੇਖੋ, ਪਹਿਲੀ ਤਾਂ ਗੱਲ ਇਹ ਹੈ ਕਿ ਜੇ ਕੋਈ ਮੁਲਜ਼ਮ ਹੈ, ਕੋਈ ਵਿਅਕਤੀ, ਉਹਦੀ ਕੋਈ ਜ਼ਮੀਨ ਹੈ, ਤੇ ਕੀ ਈਡੀ ਨੇ ਉਹਦੀਆਂ ਚਾਰ ਦੀਵਾਰੀ ਕਰਾਈ, ਕੰਧ ਕਰਾਈ ਈਡੀ ਨੇ ਸਾਰੇ ਪਾਸੇ? ਸਾਡੇ ਖੁੱਲ੍ਹੇ ਮੈਦਾਨ 'ਚ ਲੋਕ ਜੰਗਲ ਪਾਣੀ ਚਲੇ ਜਾਂਦੇ। ਸਾਡਾ ਖੁੱਲ੍ਹਾ ਮੈਦਾਨ ਕਿਤੇ ਵਿਦਿਆਰਥੀਆਂ ਨੂੰ ਦਿਖ ਜੇ, ਉੱਥੇ ਅਸੀਂ ਵਾਲੀਬਾਲ ਦਾ ਨੈੱਟ ਲਾ ਲੈਂਦੇ ਹਾਂ, ਕੋਈ ਕ੍ਰਿਕਟ ਵਾਲਿਆਂ ਨੂੰ ਮਿਲ ਜੇ ਉਹ ਪਿੱਚ ਬਣਾ ਲੈਂਦੇ ਨੇ। ਇਸੇ ਤਰ੍ਹਾਂ ਜਦੋਂ ਖੁੱਲ੍ਹਾ ਮੈਦਾਨ ਦਿਖ ਗਿਆ ਕਿਸੇ ਨੂੰ, ਜਦੋਂ ਮਾਫੀਆ ਵਾਲਿਆਂ ਨੂੰ ਦਿਖ ਗਿਆ, ਉਹਨਾਂ ਨੇ ਰੇਤਾ ਚੱਕ ਲੈਣਾ। ਜਿਹਦਾ ਜਿਹੜਾ ਕੰਮ ਹੈ ਉਹਨੇ ਖੁੱਲ੍ਹਾ ਮੈਦਾਨ ਦੇਖ ਕੇ ਉਹ ਕੰਮ ਕਰ ਲੈਣਾ। ਹੁਣ ਈਡੀ ਨੂੰ ਚਾਹੀਦਾ ਸੀ ਇਹਦੀਆਂ ਘੱਟੋ ਘੱਟ ਵੀਹ ਵੀਹ ਫੁੱਟ ਕੰਧਾਂ ਕਰਾ ਕੇ ਇਹਨੂੰ ਭਾਈ ਗੇਟ ਲਾ ਦਿੰਦੇ, ਇਹਨੂੰ ਗੇਟ ਲਾ ਦਿੰਦੇ। ਤੁਸੀਂ ਕਿਹਦੇ ਕਿਹਦੇ ਤੇ ਪਹਿਰਾ ਰੱਖੋਗੇ? ਕਿਉਂਕਿ ਗੱਲ ਫੇਰ ਉੱਥੇ ਆ ਗਈ।
ਪਰ ਡੱਲਾ ਸਾਹਿਬ ਸਵਾਲ
ਸਾਡੇ ਕੋਲੇ ਦੇਖੋ ਪੁਲਿਸ ਫੋਰਸ ਸਾਡੇ ਕੋਲੇ ਹੈ ਨਹੀਂ, ਪੁਲਿਸ ਫੋਰਸ ਸਾਡੇ ਕੋਲੇ ਹੈ ਨਹੀਂ। ਹਿੰਮਤ ਮਾਰ ਕੇ bhagwant mann ਤੇਈ ਸੌ ਪੰਜਾਹ ਮੁਲਾਜ਼ਮ ਭਰਤੀ ਕਰ ਰਿਹਾ ਇਸ ਸਾਲ। ਮੇਰਾ ਮੰਨਣਾ ਹੈ ਕਿ ਘੱਟੋ ਘੱਟ ਇੱਕ ਲੱਖ ਪੁਲਿਸ ਫੋਰਸ Punjab ਨੂੰ ਚਾਹੀਦੀ ਹੈ। ਜਿਵੇਂ ਚੰਡੀਗੜ੍ਹ ਤੁਸੀਂ ਜਾਂਦੇ ਹੋ ਨਾ, ਚੰਡੀਗੜ੍ਹ ਕੋਈ bjp ਵਾਲਾ ਲੀਡਰ ਵੀ ਹੋਵੇ ਉਹ ਬੈਲਟ ਲਾ ਲੈਂਦਾ ਚੰਡੀਗੜ੍ਹ ਵੜਦੇ ਹੀ, ਕਿਉਂਕਿ ਉਹਨੂੰ ਪਤਾ ਕਿ ਹਰ ਮੋੜ ਤੇ ਪੁਲਿਸ ਦਾ ਪਹਿਰਾ ਹੈ। Punjab 'ਚ ਹੈ ਨਹੀਂ। Punjab ਵਾਲੇ ਤਾਂ ਜਦੋਂ ਚੰਡੀਗੜ੍ਹੋਂ Punjab ਨੂੰ ਮੁੜਦੇ ਉਹ ਮੋਹਾਲੀ ਉਤਰ ਕੇ ਸਗੋਂ ਦੀ ਬੈਲਟ ਉਤਾਰ ਦਿੰਦੇ ਵੀ ਲੈ ਭਾਈ Punjab 'ਚ ਆ ਗਏ, ਹੁਣ ਇੱਥੇ ਕੋਈ ਹੈ ਨਹੀਂ, ਕਿਉਂਕਿ ਸਾਡੇ ਕੋਲੇ ਨਫਰੀ ਹੈ ਨਹੀਂ ਪੁਲਿਸ ਦੀ। ਹੁਣ ਜੇ ਪੁਲਿਸ ਦੀ ਨਫਰੀ ਹੈ ਨਹੀਂ ਤੇ ਨਾ bhagwant mann ਮਾਈਨਿੰਗ ਰੋਕ ਸਕਦਾ, ਨਾ ਨਰਿੰਦਰ ਮੋਦੀ ਮਾਈਨਿੰਗ ਰੋਕ ਸਕਦਾ, ਨਾ ਸਾਡਾ ਸੁਪਰੀਮ ਕੋਰਟ ਦਾ ਚੀਫ ਜਸਟਿਸ ਮਾਈਨਿੰਗ ਰੋਕ ਸਕਦਾ। ਇਹ ਤਾਂ ਪਟਾਕੇ ਨਹੀਂ ਰੋਕ ਸਕੇ ਅੱਜ ਤੱਕ ਚੱਲਣੇ। ਪਟਾਕੇ ਇਹ ਨਾ ਰੋਕਣ ਵੀ ਲੋਕਾਂ ਦਾ ਰੁਜ਼ਗਾਰ ਮੁੱਕ ਜੇ, ਗੈਰ ਪੋਲਿਊਸ਼ਨ ਵਾਲੇ ਪਟਾਕੇ ਡਿਵੈਲਪ ਕਰਕੇ ਦੇਣ। ਜਿਵੇਂ ਪਰਾਲੀ ਹੈ, ਹੁਣ ਅਸੀਂ ਝੋਨੇ ਦੀ MSP ਰੋਕ ਕੇ ਵੀ ਕਿਸਾਨ ਝੋਨਾ ਬੀਜਣ ਨਾ ਤੇ ਫਿਰ ਪਰਾਲੀ ਹੋਊਗੀ ਨਹੀਂ ਤੇ ਪ੍ਰਦੂਸ਼ਣ ਰੁਕ ਜੂ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਦਿੱਲੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਪ੍ਰਦੂਸ਼ਣ ਦੇ ਕਾਰਨ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਸਾਰੀਆਂ ਸਮੱਸਿਆਵਾਂ ਜੁੜੀਆਂ ਹੋਈਆਂ। ਜਿਹੜੀ ਮਾਈਨਿੰਗ ਹੈ, ਹੁਣ ਤੁਸੀਂ ਮੈਨੂੰ ਦੱਸੋ, ਆ ਮੈਂ ਬਿਕਰਮ ਮਜੀਠੀਆ ਜੀ ਦੀ ਗੱਲ ਸੁਣੀ, ਕਹਿੰਦੇ ਇਹਨਾਂ ਨੇ ਮਾਈਨਿੰਗ ਨਹੀਂ ਰੋਕੀ।
ਡੱਲਾ ਸਾਹਿਬ ਕਿਸਾਨ
ਜਿਵੇਂ ਅੱਜ ਬਿਕਰਮ ਮਜੀਠੀਆ ਜੀ ਗਏ ਗੱਡੀ 'ਚ ਮੈਂ ਦੇਖ ਰਹੇ ਸੀ, ਐਂ ਬਿਕਰਮ ਮਜੀਠੀਆ ਦੀ ਸਰਕਾਰ 'ਚ ਦੂਜੇ ਲੀਡਰ ਜਾਂਦੇ ਸੀ, ਸੁਖਪਾਲ ਖਹਿਰਾ ਜਾਂਦਾ ਸੀ, ਨਵਜੋਤ ਸਿੰਘ ਸਿੱਧੂ ਜਾਂਦੇ ਸੀ, ਤੇ ਉਦੋਂ ਮਾਈਨਿੰਗ ਰੁਕ ਗਈ ਸੀ। ਉਦੋਂ ਜੇ ਹੁਣ ਬਿਕਰਮ ਮਜੀਠੀਆ ਜੀ ਨੂੰ ਇਹ ਲੱਗਦਾ ਕਿ ਇਹ ਸਰਕਾਰ ਮਾਈਨਿੰਗ ਕਰਾ ਰਹੀ ਹੈ, ਤੇ ਜਦੋਂ ਰਾਘਵ ਚੱਢਾ ਇਹ ਸਾਰੇ ਜਾਂਦੇ ਸੀ, ਕੀ ਉਦੋਂ ਮੌਕੇ ਦੀਆਂ ਸਰਕਾਰਾਂ ਮਾਈਨਿੰਗ ਕਰਾ ਰਹੀਆਂ ਸੀ? ਅਸਲ 'ਚ ਕੀ ਹੈ, ਇਹ ਮੁੱਦਾ ਹੈ। ਮਾਈਨਿੰਗ ਕਰਦਾ ਮਾਫੀਆ, ਮਾਫੀਆ ਨੂੰ ਕੰਟਰੋਲ ਕਰਨਾ ਆਸਾਨ ਨਹੀਂ, ਨਾ ਪੋਲਿਊਸ਼ਨ ਨੂੰ ਕੰਟਰੋਲ ਕਰਨਾ ਆਸਾਨ ਹੈ। ਤੁਸੀਂ bjp ਵਾਲੇ ਤਾਂ ਕਹਿੰਦਾ ਮੋਦੀ ਹੈ ਤਾਂ ਮੁਮਕਿਨ ਹੈ, ਤੇ ਜੇ ਐਡਾ ਹੀ ਮੁਮਕਿਨ ਹੈ ਤੇ ਫਿਰ ਪੋਲਿਊਸ਼ਨ ਕਿਉਂ ਨਹੀਂ ਹਟਿਆ ਦਿੱਲੀ 'ਚ? ਤੇ ਫਿਰ bjp 'ਚ ਮਾਈਨਿੰਗ ਕਿਉਂ ਨਹੀਂ ਹਟੀ? ਫਿਰ ਈਡੀ ਨੇ ਕੰਧਾਂ ਕਿਉਂ ਨਹੀਂ ਕਰਤੀਆਂ ਆ ਕੇ? ਮੇਰੇ ਕਹਿਣ ਦਾ ਮਤਲਬ ਹੈ ਭਾਵੇਂ ਮਾਈਨਿੰਗ ਹੈ, ਭਾਵੇਂ ਕਤਲੋ ਗਾਰਤ ਹੈ, ਭਾਵੇਂ ਜੁਰਮ ਹੈ, ਇਹ ਕਦੋਂ ਹਟਣਗੇ? ਜਦੋਂ ਘੱਟੋ ਘੱਟ ਇੱਕ ਲੱਖ ਪੁਲਿਸ ਮੁਲਾਜ਼ਮ Punjab ਦੀਆਂ ਸੜਕਾਂ ਤੇ ਖੜੂਗਾ ਤਾਂ ਹਟੂਗਾ, ਨਹੀਂ ਨਹੀਂ ਹਟਣਾ। ਜਿੰਨੇ ਮਰਜ਼ੀ ਕੋਸ਼ਿਸ਼ ਕਰ ਲਓ। ਇਲਜ਼ਾਮਾਂ ਦਾ ਕੀ ਹੈ ਕਿ ਜੀ ਭਗਵੰਤ ਮਾਨ ਦੀ ਸਰਕਾਰ ਕਰਾ ਰਹੀ ਹੈ ਜੀ। ਉਹ ਜਦੋਂ congress ਦੀ ਸਰਕਾਰ ਸੀ ਉਦੋਂ ਅਕਾਲੀ ਕਹਿੰਦੇ ਸੀ ਕੈਪਟਨ ਦੀ ਸਰਕਾਰ ਕਰਾ ਰਹੀ ਹੈ ਜੀ। ਜਦੋਂ ਅਕਾਲੀ ਸੀ ਉਦੋਂ ਕੈਪਟਨ ਵਰਗੇ, ਸੁਖਪਾਲ ਖਹਿਰਾ ਵਰਗੇ ਕਹਿੰਦੇ ਸੀ ਜੀ ਅਕਾਲੀ ਕਰਾ ਰਹੇ ਨੇ ਜੀ। ਇਹਦਾ ਮਤਲਬ ਹੈ ਸਰਕਾਰਾਂ ਦੇ ਹੱਥ 'ਚ ਨਹੀਂ ਹੈ। ਇਹ ਪੁਲਿਸ ਫੋਰਸ ਚਾਹੀਦੀ ਹੈ ਸਾਨੂੰ, ਪੁਲਿਸ ਦੇ ਮੁਲਾਜ਼ਮ ਚਾਹੀਦੇ ਨੇ, ਪੁਲਿਸ ਦੇ ਅਫਸਰ ਚਾਹੀਦੇ ਨੇ। ਆ ਮੈਂ ਦੇਖ ਰਿਹਾ ਸੀ ਸਾਡੇ ਲੀਡਰ ਹੁਣ ਪੁਲਿਸ ਅਫਸਰਾਂ ਦੇ ਇਲਜ਼ਾਮ ਲਾਈ ਜਾਂਦੇ ਵੀ ਭਲਿਓ ਮਾਨਸੋ ਤੁਸੀਂ ਵੀ ਸਰਕਾਰਾਂ ਚਲਾਈਆਂ ਨੇ, ਕੀ ਐਂ ਹੁੰਦਾ ਸੀ ਤੁਹਾਡੇ ਟਾਈਮ? ਸਵਾਲ ਤਾਂ ਇਹ ਨੇ। ਸੋ ਅਸਲ ਸਵਾਲ, ਅਸਲ ਹੱਲ ਕੀ ਹੈ?
ਪਰ ਡੱਲਾ ਸਾਹਿਬ, ਜਿਹੜੇ ਜਿਹੜੇ
ਪੈਸਾ ਤੁਸੀਂ ਲੱਖ ਮੁਲਾਜ਼ਮ ਕਦੋਂ ਭਰਤੀ ਕਰੋਗੇ? ਜਦੋਂ ਤੁਹਾਡੇ ਕੋਲੇ ਪੈਸਾ ਹੁੰਦਾ।
ਪਰ ਡੱਲਾ ਸਾਹਿਬ ਹੂੰ
ਮੈਨੂੰ ਛੋਟਾ ਜਿਹਾ ਮੇਰੀ ਗੱਲ ਲੈ ਲਓ, ਜੇ ਅਸੀਂ ਪੌਣੇ ਤਿੰਨ ਲੱਖ ਕਰੋੜ ਦੇ ਕਰਜ਼ਈ ਨਾ ਹੁੰਦੇ, ਜੇ ਅਕਾਲੀ bjp ਦੇਖੋ ਕਿੰਨੇ ਮੁੱਖ ਮੰਤਰੀ ਰਹੇ, ਹਰਚਰਨ ਬਰਾੜ ਰਹੇ, ਬੀਬੀ ਰਜਿੰਦਰ ਕੌਰ ਭੱਠਲ ਰਹੇ, ਪ੍ਰਕਾਸ਼ ਸਿੰਘ ਬਾਦਲ ਰਹੇ, ਕੈਪਟਨ ਅਮਰਿੰਦਰ ਸਿੰਘ ਰਹੇ, ਚਰਨਜੀਤ ਚੰਨੀ ਰਹੇ, ਪ੍ਰਕਾਸ਼ ਸਿੰਘ ਬਾਦਲ ਰਹੇ, ਸੁਖਬੀਰ ਬਾਦਲ ਅੱਧੇ ਰਹੇ, ਡਿਪਟੀ ਰਹੇ, ਮਨੋਰੰਜਨ ਕਾਲੀਆ ਰਹੇ, ਅੱਧੇ ਰਹੇ ਵਿੱਚ ਜੇ ਉਹ ਵੀ ਐਕਟਿੰਗ ਸੀਐਮ ਵੀ ਬਣ ਗਏ ਸੀ ਇੱਕ ਵਾਰੀ ਤਾਂ, bjp ਵਾਲੇ ਵੀ ਰਹੇ।
ਹੂੰ
ਤੇ ਜੇ ਇੰਨੇ ਲੋਕਾਂ ਤੋਂ ਪੌਣੇ ਤਿੰਨ ਲੱਖ ਕਰੋੜ ਕਰਜ਼ਈ Punjab ਨੂੰ ਬਣਾ ਗਏ, ਤੇ ਜੇ ਅੱਜ ਅਸੀਂ ਪੌਣੇ ਤਿੰਨ ਲੱਖ ਕਰੋੜ ਵਾਧੂ ਹੁੰਦੇ ਸਾਡੇ ਕੋਲੇ, ਤੇ bhagwant mann ਨੇ ਪੌਣੇ ਤਿੰਨ ਲੱਖ ਕਰੋੜ ਦੀ ਐਫ ਡੀ ਕਰਾਈ ਹੁੰਦੀ, ਤੇ ਜਿੰਨੇ ਮਰਜ਼ੀ ਅਸੀਂ ਪੁਲਿਸ ਮੁਲਾਜ਼ਮ ਆਪਣੇ ਤੈਨਾਤ ਕਰ ਦਿੰਦੇ। ਜਦੋਂ ਤਨਖਾਹਾਂ ਉਹਨਾਂ ਨੂੰ ਚੰਗੀਆਂ ਮਿਲਣੀਆਂ ਸੀ, ਛੁੱਟੀਆਂ ਮਿਲਣੀਆਂ ਸੀ, ਸ਼ਿਫਟਾਂ ਹੋਣੀਆਂ ਸੀ, ਤੇ ਕਿਹੜਾ ਗੈਰ ਕਾਨੂੰਨੀ ਮਾਈਨਿੰਗ ਕਰ ਜੂ ਜੀ?
ਹੂੰ
ਤੁਸੀਂ ਮੈਨੂੰ ਦੱਸੋ।
ਹੂੰ
ਗੈਰ ਕਾਨੂੰਨੀ ਮਾਈਨਿੰਗ ਉਦੋਂ ਹੁੰਦੀ ਹੈ ਜਦੋਂ ਪੁਲਿਸ ਹੋਰ ਕੰਮਾਂ 'ਚ ਹੈ। ਹੁਣ ਪੁਲਿਸ ਦੇ ਮੁਲਾਜ਼ਮ ਨੇ ਘਰੇ ਵੀ ਜਾਣਾ, ਉਹਦੇ ਆਪਣੇ ਵੀ ਜਵਾਕ ਹੈ, ਉਹ ਤਾਂ ਅੱਗੇ ਬਾਰਾਂ ਬਾਰਾਂ ਘੰਟੇ ਨਹੀਂ ਘਰ ਜਾ ਪਾਉਂਦੇ, ਸੋਲਾਂ ਸੋਲਾਂ ਘੰਟੇ ਬਲਕਿ ਘਰ ਨਹੀਂ ਜਾਂਦੇ, ਕਈ ਤਾਂ ਥਾਣੇ 'ਚ ਸੌਂਦੇ ਨੇ, ਮੈਂ ਦੇਖੇ ਨੇ ਆਪ। ਸੋ ਇਸ ਕਰਕੇ ਬਿਕਰਮ ਮਜੀਠੀਆ ਜੀ, ਅਸਲ ਜੜ ਕੀ ਹੈ ਕਿ ਤੁਹਾਡੀਆਂ ਪਿਛਲੀਆਂ ਸਰਕਾਰਾਂ ਨੇ Punjab ਕਰਜ਼ਈ ਕਰਤਾ। ਹੁਣ bhagwant mann ਕਿੱਥੋਂ ਦੇਵੇ ਤਨਖਾਹ ਲਿਆ ਕੇ ਲੱਖ ਰੁਪਇਆ ਪਰ ਲੱਖ ਮੁਲਾਜ਼ਮ ਭਰਤੀ ਕਰਕੇ? ਇਸ ਕਰਕੇ ਮੈਂ ਕਹਿੰਦਾ ਜਿਹੜਾ ਅਸਲ ਜੜ ਹੈ ਨਾ, ਉਹ ਪਿਛਲੀਆਂ ਸਰਕਾਰਾਂ ਨੇ, ਇਹ ਮੰਨਣ ਭਾਵੇਂ ਨਾ ਮੰਨਣ, ਇਹ ਪਿਛਲੀਆਂ ਸਰਕਾਰਾਂ ਦਾ ਕੀਤਾ ਕਰਾਇਆ ਕਿ ਅੱਜ ਅਸੀਂ ਇਹ ਭੁਗਤ ਰਹੇ ਹਾਂ। ਔਰ ਜੇ ਹੁਣ ਵੀ ਸਾਨੂੰ ਕੇਂਦਰ ਤੋਂ ਪੈਸਾ ਨਾ ਮਿਲਿਆ, ਜੇ ਹੁਣ ਵੀ ਅਸੀਂ MSP ਵਰਗੇ ਕਾਨੂੰਨ ਨਾ ਬਣਵਾ ਸਕੇ, ਅਸੀਂ ਹੋਰ ਮਾੜੇ ਹਾਲਾਤਾਂ 'ਚ ਆ ਜਾਂਗੇ।
ਪਰ ਡੱਲਾ ਸਾਹਿਬ, ਹੁਣ ਸਵਾਲ ਉਹਨਾਂ ਚੀਜ਼ਾਂ ਤੇ ਉੱਠਣ ਸ
ਹੁਣ ਤਾਂ ਅਸੀਂ ਸੜਕਾਂ ਜਾਮ ਕਰਦੇ ਹਾਂ, ਫਿਰ ਅਸੀਂ ਆਪਣੀਆਂ ਸੜਕਾਂ ਪੱਟਾਂਗੇ।
ਡੱਲਾ ਸਾਹਿਬ, ਸਵਾਲ ਇਹ ਹੈ ਨਾ ਕਿ ਜਦੋਂ ਇਹ ਸਰਕਾਰ ਆਉਣੀ ਸੀ, ਸਰਕਾਰ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਵੀ ਸਟੇਜਾਂ ਤੋਂ ਇਹ ਗੱਲ ਆਖਦੇ ਸੀ, ਕਹਿੰਦੇ ਅਰਵਿੰਦ ਕੇਜਰੀਵਾਲ ਨੇ ਮੁਝੇ ਉਹ ਨੁਸਖਾ ਦੇ ਦਿਆ ਕਿ ਪੈਸਾ ਕੈਸੇ ਲੈ ਕੇ ਆਨਾ ਹੈ, ਸਟੇਟ ਕੈਸੇ ਚਲਾਨੀ ਹੈ, ਸਾਰਾ ਕਰਜ਼ਾ ਉਤਾਰ ਦੇਂਗੇ, ਇਹ ਕਰ ਦੇਂਗੇ। ਲੋਕ ਉਹ ਪੁੱਛਦੇ ਨੇ ਕਿ ਉਹ ਨੁਸਖੇ ਉਹ ਨੁਸਖੇ ਕਿੱਥੇ ਗਏ, ਅਰਵਿੰਦ ਕੇਜਰੀਵਾਲ ਦੀਆਂ ਤੁਹਾਨੂੰ ਦਿੱਤੀਆਂ ਕਲਾਸਾਂ ਕਿੱਥੇ ਗਈਆਂ, Punjab ਦੇ ਲਈ ਕਰ ਕੀ ਰਹੇ?
ਦੇਖੋ, ਉਹ ਮੈਂ ਦੱਸਦਾ ਮੈਂ ਦੱਸਦਾ ਨਿੰਬੂ ਦਾ ਬੂਟਾ ਜਦੋਂ ਬੀਜੋਗੇ ਕਿੰਨੀ ਕੁ ਦੇਰ 'ਚ ਫਲ ਦੇ ਦਿੰਦਾ? ਕਈ ਨਿੰਬੂ ਦੇ ਬੂਟੇ ਇਹੋ ਜਿਹੇ ਨੇ ਦੋ ਢਾਈ ਸਾਲ 'ਚ ਵਧੀਆ ਨਿੰਬੂ ਦੇਣ ਲੱਗ ਜਾਂਦੇ ਨੇ, ਪਰ ਕਈ ਬੂਟੇ ਇਹੋ ਜਿਹੇ ਨੇ ਜਿਹੜੇ ਚਾਰ ਪੰਜ ਸਾਲ ਸਾਨੂੰ ਪਾਲਣੇ ਪੈਂਦੇ ਨੇ, ਤਕੜੇ ਕਰਨੇ ਪੈਂਦੇ ਨੇ, ਪਾਣੀ ਦੇਣੇ ਪੈਂਦੇ ਨੇ। ਉਹ ਸਰਕਾਰਾਂ ਨੇ ਸਰਕਾਰਾਂ ਨੇ ਪੰਜ ਦਸ ਸਾਲ ਦੇ ਵਿੱਚ ਸਥਾਪਿਤ ਹੋਣਾ, ਫਿਰ Punjab ਤਰੱਕੀ ਵਾਲੇ ਪਾਸੇ ਆਊਗਾ।
Punjab ਦੇ ਲੋਕਾਂ ਨੇ ਗਲਤ ਗਲਤ ਬੂਟੇ ਦੀ ਚੋਣ ਕਰ ਲਈ ਜਿਹੜਾ ਨਹੀਂ ਹੁੰਦਾ।
ਨਹੀਂ ਨਹੀਂ, ਦੇਖੋ ਤੁਸੀਂ ਇਸ ਵਕਤ ਇਮਾਨਦਾਰੀ ਦੀ ਸਰਕਾਰ ਹੈ, ਇਹ ਤੋਂ ਵੱਧ ਇਮਾਨਦਾਰੀ ਦੀ ਸਰਕਾਰ ਤੁਹਾਨੂੰ ਕਿਹੜੀ ਮਿਲੀ ਮੈਨੂੰ ਦੱਸੋ?
ਹੂੰ
ਸੈਂਤੀ ਹਜ਼ਾਰ ਤੁਹਾਨੂੰ ਨੌਕਰੀਆਂ ਦੇਤੀਆਂ। ਦੇਖੋ, ਦੋ ਬੰਦੇ Punjab ਨੂੰ ਤਰੱਕੀ ਵਾਲੇ ਪਾਸੇ ਲਿਜਾ ਸਕਦੇ ਸੀ, ਇੱਕ ਨਵਜੋਤ ਸਿੰਘ ਸਿੱਧੂ, ਇੱਕ bhagwant mann. ਨਵਜੋਤ ਸਿੱਧੂ ਨੂੰ congress ਨੇ ਪਿੱਛੇ ਕਰਤਾ, bhagwant mann ਅਸੀਂ ਮੁੱਖ ਮੰਤਰੀ ਬਣਾ ਲਿਆ ਪੰਜਾਬੀਆਂ ਨੇ। ਹੁਣ ਪੰਜ ਸਾਲਾਂ 'ਚ bhagwant mann Punjab ਨੂੰ ਉੱਥੇ ਕੁ ਲੈ ਜੂ ਜਿੱਥੇ ਸਾਨੂੰ ਦਿਖਣ ਲੱਗ ਜੂਗਾ ਵੀ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਈਏ, Punjab ਖਿੜ ਜੂ।
ਸੋ ਇਸ ਕਰਕੇ ਸਾਨੂੰ ਸਬਰ ਰੱਖਣਾ ਪੈਣਾ, ਸਬਰ ਦਾ ਫਲ ਹੀ ਮਿੱਠਾ ਹੁੰਦਾ।
ਡੱਲਾ ਸਾਹਿਬ, ਕੱਚੇ ਮੁਲਾਜ਼ਮ ਹਜੇ ਵੀ ਟੈਂਕੀਆਂ ਤੇ ਬੈਠੇ ਨੇ। ਸੰਗਰੂਰ ਦੇ ਵਿੱਚ ਮੈਂ ਟੀਚਰ ਦੀ ਗੱਲਬਾਤ ਕਰਕੇ ਆ, ਟੈਂਕੀ ਤੇ ਬੈਠੇ ਨੂੰ ਤਕਰੀਬਨ ਉਹਨੂੰ ਇੱਕ ਸਾਲ ਦੇ ਨੇੜੇ ਦਾ ਸਮਾਂ ਹੋਣ ਵਾਲਾ ਹੈ। ਉਹਨਾਂ ਬਾਰੇ bhagwant mann ਸਾਹਿਬ ਇਹ ਸ਼ਬਦ ਵਰਤ ਕੇ ਕਹਿੰਦੇ ਕਿ ਹੁਣ ਪੱਕੇ ਕਿਵੇਂ ਕਰੀਏ, ਸੀਮੈਂਟ ਲਾ ਕੇ ਕਰੀਏ ਇਹਨਾਂ ਨੂੰ। ਉਹ ਕਹਿੰਦੇ ਉਵੇਂ ਪੱਕੇ ਕਰ ਦਿਓ ਜਿਹੜੇ ਸੀਮੈਂਟ ਨਾਲ ਤੁਹਾਡੇ ਪਿਤਾ ਜੀ ਪੱਕੇ ਸੀਗੇ, ਉਸ ਪੱਕਿਆਂ ਦੀ ਲਿਸਟ 'ਚ ਸਾਨੂੰ ਕਰ ਦਿਓ। ਕਹਿੰਦੇ ਜਿਵੇਂ ਉਹ ਪੱਕੇ ਕਰ ਦਿਓ।
ਦੇਖੋ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਸਾਰੇ ਮੁਲਾਜ਼ਮ ਆਪਣੇ ਪਰਿਵਾਰਾਂ ਚੋਂ ਨੇ, ਆਪਣੇ ਸਾਰੇ ਆਪਣੇ ਸੱਜਣ ਨੇ, ਉਹ ਮਿਲਦੇ ਰਹਿੰਦਾ, ਮੈਂ ਵੀ ਉਹਨਾਂ ਨੂੰ ਮਿਲਦਾ ਰਹਿੰਦਾ, ਪਰ ਲਗਾਤਾਰ ਹੱਲ ਹੋ ਰਿਹਾ ਨਾ, ਹੱਲ ਹੋ ਰਿਹਾ ਨਾ। ਘਰ 'ਚ ਬੱਚੇ ਦਾ ਵੀ ਦਾਖਲਾ ਜਦੋਂ ਤੁਸੀਂ ਇੱਕ ਦਾ ਕਰਾ ਦਿੰਦੇ ਹੋ ਕੈਨੇਡਾ ਭੇਜਣ ਲਈ ਜਾਂ ਕਿਸੇ ਯੂਨੀਵਰਸਿਟੀ 'ਚ, ਦੂਜੇ ਲਈ ਤੁਸੀਂ ਛੇ ਮਹੀਨੇ ਖੜ੍ਹ ਜਾਂਦੇ ਹੋ ਨਾ, ਵੀ ਛੇ ਮਹੀਨੇ ਖੜ੍ਹ ਜਾਓ ਯਾਰ, ਮਾੜੇ ਮੋਟੇ ਪੈਸੇ ਇਕੱਠੇ ਕਰ ਲਈਏ। ਇਸੇ ਤਰ੍ਹਾਂ ਸਰਕਾਰ ਵੀ ਵੀ ਚਾਰ ਪੈਸੇ ਦਾ ਹੋਰ ਇੰਤਜ਼ਾਮ ਕਰ ਲਈਏ। ਹੁਣ ਜਿਹੜੀ ਆ ਤੇਈ ਸੌ ਪੰਜਾਹ ਮੁਲਾਜ਼ਮਾਂ ਨੂੰ ਹਰੀ ਝੰਡੀ ਦਿੱਤੀ ਆ ਪੁਲਿਸ ਵਾਲਿਆਂ ਨੂੰ, bhagwant mann ਉਹਨਾਂ ਦਾ ਬਿਆਨ ਆ ਗਿਆ ਨਾਲ ਹੀ ਕਿ ਪੰਜਾਹ ਕਰੋੜ ਰੁਪਏ ਦਾ ਸਾਲਾਨਾ ਇਹਨਾਂ ਦੀਆਂ ਤਨਖਾਹਾਂ ਦਾ ਖਰਚਾ ਹੈ। ਹੁਣ ਜੇ ਪੈਸੇ ਦਾ ਜਿਵੇਂ ਜਿਵੇਂ ਸਰਕਾਰ ਕੋਲੇ ਜੁਗਾੜ ਹੋਊ, ਉਵੇਂ ਉਵੇਂ ਨੌਕਰੀਆਂ ਦਿੱਤੀਆਂ ਜਾਣਗੀਆਂ ਨਾ ਜੀ। ਪੈਸੇ ਬਿਨਾਂ ਤਾਂ ਚਲੋ ਸਾਡੀਆਂ ਮਹਿਲਾਵਾਂ ਨੂੰ ਤਾਂ ਰੋਡਵੇਜ਼ ਦੀਆਂ ਬੱਸਾਂ 'ਚ ਟਿਕਟਾਂ ਫਰੀ ਹੈ, ਪਰ ਜੇ ਕਿਸੇ ਮਰਦ ਨੇ ਤੁਸੀਂ ਜਾਣਾ ਹੋਵੇ ਬੱਸ 'ਚ ਚੰਡੀਗੜ੍ਹ ਮੋਹਾਲੀ ਤੋਂ, ਜਾਂ ਤੁਸੀਂ ਖੰਨੇ ਤੋਂ ਆਉਣਾ ਹੋਵੇ ਮੋਹਾਲੀ ਬੱਸ 'ਚ, ਪੈਸੇ ਖਰਚ ਕੇ ਆਉਂਗੇ ਨਾ, ਤੇ ਜਦ ਤੱਕ ਤੁਹਾਡੇ ਕੋਲ ਪੈਸੇ ਦਾ ਇੰਤਜ਼ਾਮ ਨਹੀਂ ਹੋਊਗਾ ਬੱਸ 'ਚ ਚੜ੍ਹ ਜਾਓਗੇ। ਇਸੇ ਤਰ੍ਹਾਂ ਸਰਕਾਰ ਹੈ। ਹੁਣ ਜਿਹੜੇ ਨਵੇਂ ਮੁਲਾਜ਼ਮ ਹੁਣ ਸੈਂਤੀ ਹਜ਼ਾਰ ਤਾਂ ਭਰਤੀ ਕਰ ਲਏ ਨਾ, ਤੇ ਬਾਕੀ ਵੀ ਹੋਣਗੇ। ਸਰਕਾਰ ਪੈਸੇ ਦਾ ਹੀ ਤਾਂ ਇੰਤਜ਼ਾਮ ਕਰ ਰਹੀ ਹੈ। ਔਰ ਮੈਂ ਫੇਰ ਬਾਰ-ਬਾਰ ਗੱਲ ਕਰ ਰਿਹਾ, ਜਿੰਨੇ ਮਰਜ਼ੀ ਧਰਨੇ ਵਿਰੋਧੀ ਲਾ ਲੈਣ, ਅਸਲ ਸਮੱਸਿਆ Punjab ਦੀ ਪੈਸਾ ਹੈ ਕਿ ਉਹ ਪੈਸਾ ਕਦੋਂ ਆਉਣਾ Punjab 'ਚ? ਜਦੋਂ MSP ਦਾ ਕਾਨੂੰਨ ਬਣੂਗਾ। ਜੇ MSP ਦਾ ਕਾਨੂੰਨ ਬਣੂਗਾ, ਸਾਡੇ ਸੂਰਜਮੁਖੀ ਵੀ ਵਿਕੂਗਾ, ਸਾਡੀ ਮੱਕੀ ਵੀ, ਕਪਾਹ ਵੀ, ਬਾਜਰਾ ਵੀ, ਸਾਰਿਆਂ ਦੇ ਲਈ ਜ਼ਰੂਰੀ ਕੀ ਹੈ? MSP. ਜਦ ਤੱਕ MSP ਨਹੀਂ ਅਸੀਂ ਕਾਨੂੰਨ ਬਣਾ ਕੇ ਹਾਸਲ ਕਰਦੇ, ਤਦ ਤੱਕ ਤਰੱਕੀ ਨਹੀਂ ਹੋਣੀ। ਤੇ MSP ਸਾਡੇ ਤੇ ਖਤਰਾ MSP ਤੇ ਆ ਗਿਆ ਤੇ ਅਸੀਂ ਉਹ ਦੇਖ ਨਹੀਂ ਰਹੇ। ਜਿਹੜੀਆਂ ਐਮਐਸਪੀਆਂ ਸਾਨੂੰ ਮਿਲ ਰਹੀਆਂ, ਜੇ ਉਹ ਵੀ ਬੰਦ ਹੋ ਗਈਆਂ ਗਗਨਦੀਪ ਜੀ, ਬਣੂਗਾ ਕੀ? ਹੁਣ ਇੱਕ ਮੈਂ ਪੜ੍ਹ ਰਿਹਾ ਸੀ ਅਖਬਾਰ 'ਚ ਕਿ ਪਰਾਲੀ ਸਾੜਨ ਤੋਂ ਬਾਅਦ ਇੰਨਾ ਕਿਸਾਨ ਡਰ ਗਿਆ ਕਿ ਉਹਨੇ ਸੁਸਾਈਡ ਕਰ ਲਿਆ। ਤੁਸੀਂ ਦੱਸੋ,
ਉਹ ਕਹਿੰਦੇ ਕਿ ਏਡੀਸੀ ਜਾਂਦੀ ਹੈ ਉਹਦੇ ਖੇਤ ਦੇ ਵਿੱਚ, ਏਡੀਸੀ ਫੋਟੋ ਖਿੱਚਦੀ ਹੈ, ਛੇ ਕਨਾਲਾਂ ਜ਼ਮੀਨ ਸੀ ਉਸ ਕਿਸਾਨ ਦੇ ਕੋਲ, ਏਡੀਸੀ ਦੀ ਫੋਟੋ ਤੋਂ ਡਰ ਜਾਂਦਾ ਹੈ। ਇੱਥੇ ਵੀ ਇਹ ਵੀ ਸਵਾਲ ਕਿਸਾਨਾਂ ਨੂੰ ਹੁੰਦੇ ਨੇ ਕਿ ਪ੍ਰਸ਼ਾਸਨ ਦਾ ਡਰ ਹੈ ਜਾਂ ਡਰ ਕਿਹੜੀ ਚੀਜ਼ ਦਾ? ਉਹ ਕਿਸਾਨ ਸੁਸਾਈਡ ਕਰ ਗਿਆ, ਛੇ ਸਾਲਾਂ ਬੱਚਾ ਛੱਡ ਗਿਆ।
ਡਰ ਕਿਸਾਨ ਦਾ ਹੈ। ਉਹ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਲੈਣਗੇ, ਮੇਰੇ ਹੋਰ ਕੰਮ ਰਹਿ ਜਾਣਗੇ, ਮੈਂ ਫਸਲ ਕਿੱਥੋਂ ਬੀਜੂਗਾ, ਮੈਂ ਕੁੜੀ ਦਾ ਵਿਆਹ ਕਰਨਾ, ਮੈਂ ਕਿਸ਼ਤ ਦੇਣੀ ਕਿਸੇ ਚੀਜ਼ ਦੀ। ਕਿਸਾਨ ਕਿਸਾਨ ਐਡਾ ਆਸਾਨ ਨਹੀਂ, ਕਿਸਾਨ ਫਾਈਨੈਂਸ਼ੀਅਲ ਕ੍ਰਾਈਸਿਸ ਹੈ। ਜਿਵੇਂ ਸੂਬਾ, ਮੈਂ ਕਿਉਂ ਕਹਿੰਦਾ Punjab ਬਰਬਾਦ ਹੈ? ਆ ਅਸੀਂ ਕੋਟ ਕੂਟ ਜਾਂ ਪਾਈ ਬੈਠੇ ਹਾਂ ਅਸੀਂ, ਪਰ ਬਰਬਾਦ ਹਾਂ ਕਿਉਂਕਿ ਪੈਸਾ ਹੀ ਹੈ ਨਹੀਂ। ਅਸੀਂ ਪੌਣੇ ਸਵਾ ਤਿੰਨ ਲੱਖ ਕਰੋੜ ਦੇ ਕਰਜ਼ਈ ਹਾਂ। ਅਸੀਂ ਭਾਵੇਂ ਹਾਸਿਆਂ ਹਾਸਿਆਂ 'ਚ ਕਰਜ਼ਿਆਂ ਦੇ ਉੱਤੇ ਚੁਟਕਲੇ ਬਣਾਈ ਜਾਂਦੇ ਹਾਂ, ਪਰ ਹਕੀਕਤ ਇਹ ਹੈ ਕਿ ਅਸੀਂ ਬਰਬਾਦ ਹਾਂ। ਕਿਸਾਨ ਵੀ ਬਰਬਾਦ ਹੈ, ਇਹ ਤਾਂ ਮੈਂ ਮੰਨਦਾ। ਕਿਸਾਨ ਕਿੱਥੇ ਖੁਸ਼ਹਾਲ ਹੈ? ਕਿਹੜਾ ਖੁਸ਼ੀ ਨਾਲ ਧਰਨਾ ਮਾਰਦਾ ਜੀ ਫਗਵਾੜੇ ਜਾ ਕੇ ਆਪਣਾ ਸਾਰਾ ਕੰਮਕਾਰ ਛੱਡ ਕੇ? ਪਰ ਧਰਨਾ ਉਸ ਜਗ੍ਹਾ ਤੇ ਸਾਨੂੰ ਮਾਰਨ ਦੀ ਲੋੜ ਹੈ ਜਿੱਥੋਂ ਸਾਡਾ ਹੱਲ ਨਿਕਲਣਾ ਹੈ।
ਸਾਡੇ ਕੁੰਡੇ ਦੀ ਚਾਬੀ ਜਿੱਥੇ ਪਈ ਹੈ, ਅਸੀਂ ਉੱਥੇ ਜਾ ਕੇ ਰੌਲਾ ਪਾਈਏ।
ਹੂੰ ਡੱਲਾ ਸਾਹਿਬ, ਇਹ ਧਰਨੇ ਪ੍ਰਦਰਸ਼ਨ ਲੱਗਦਾ ਨਹੀਂ ਕਿ ਚੌਵੀ ਤੱਕ ਜਾਂਦਿਆਂ ਜਾਂਦਿਆਂ Punjab ਦੀ ਸਰਕਾਰ ਦੇ ਲਈ ਵੀ ਤੇ ਕੇਂਦਰ ਦੀ ਸਰਕਾਰ ਦੇ ਲਈ ਗਲੇ ਦੀ ਹੱਡੀ ਸਾਬਤ ਹੋਊਗਾ? ਪਰ ਜਦੋਂ ਇਹ ਪ੍ਰਦਰਸ਼ਨ ਲੰਬੇ ਚਲੇ ਗਏ, ਇਸੇ ਤਰ੍ਹਾਂ ਇਕੱਠ ਹੁੰਦੇ ਰਹੇ, ਤੇ ਇਹਨਾਂ ਦੋਹਾਂ ਸਰਕਾਰਾਂ ਨੂੰ ਵੋਟਾਂ ਮੰਗਣੀਆਂ ਵੀ ਔਖੀਆਂ ਹੋਣਗੀਆਂ।
ਦੇਖੋ, ਪਹਿਲਾਂ ਤਾਂ ਮੈਂ ਇਹ ਦੱਸਦਾ, ਸਾਡੇ ਕਿਸਾਨ ਪਹਿਲਾਂ ਇਕੱਠੇ ਹੋ ਜਾਣ, ਸੰਗਠਨ ਆ ਗੈਰ ਸਿਆਸੀ ਤੇ ਸਿਆਸੀ ਸਾਰੇ ਇਕੱਠੇ ਹੋ ਜਾਣ।
ਹੂੰ ਹੂੰ
ਜੇ ਸਾਡੇ ਕਿਸਾਨ ਹੀ ਸਿਆਸੀ ਤੇ ਗੈਰ ਸਿਆਸੀ ਅਲੱਗ-ਅਲੱਗ ਹੋ ਗਏ, ਸੰਗਠਨ ਅਲੱਗ-ਅਲੱਗ ਹੋ ਗਏ, ਫਿਰ ਸਰਕਾਰਾਂ ਨੂੰ ਵੀ ਕੀ ਫਰਕ ਪੈਣਾ?
ਹੂੰ
ਜੇ ਕਿਸਾਨ ਤਾਕਤ ਹੀ ਸਾਡੀ ਇਕੱਠੀ ਨਾ ਹੋਈ ਤੇ ਸਰਕਾਰਾਂ ਨੇ ਤਾਂ ਫਿਰ ਵੋਟਾਂ ਹਾਸਲ ਕਰ ਲੈਣੀਆਂ, ਦੂਜਿਆਂ ਦੀਆਂ ਹਾਸਲ ਕਰ ਲੈਣੀਆਂ। ਇਸ ਕਰਕੇ ਇਕੱਠੇ ਹੋਣ ਸਾਡੇ ਕਿਸਾਨ। ਯੂਨੀਅਨ is strength, ਏਕਤਾ ਮੇਂ ਬਲ ਹੈ। ਬੜਾ ਔਖਾ ਲੱਗਿਆ ਸੀ ਇਹ ਸਾਨੂੰ ਯਾਦ ਕਰਦਿਆਂ ਨੂੰ ਛੋਟੇ ਹੁੰਦੇ, ਪਰ ਅੱਜ ਤੱਕ ਵੀ ਇਹਦਾ ਮਤਲਬ ਪਤਾ ਹੈ। ਸਾਡੇ ਕਿਸਾਨ ਇਕੱਠੇ ਹੋ ਜਾਣ, ਸੰਗਠਿਤ ਹੋ ਜਾਣ ਔਰ ਕੇਂਦਰ ਤੋਂ ਕੇਂਦਰ ਨਾਲ ਸੰਘਰਸ਼ ਕਰਨ। ਔਰ ਇਹ ਚੋਣਾਂ ਦਾ ਸਮਾਂ, ਅਗਰ ਕਿਸਾਨ ਅੰਦੋਲਨ ਵਰਗਾ ਸੰਘਰਸ਼ ਸਾਡੇ ਕਿਸਾਨਾਂ ਨੇ ਹੁਣ ਕਰਤਾ ਨਾ ਚੌਵੀ ਤੋਂ ਪਹਿਲਾਂ, ਤੇ MSP ਤੇ ਕਾਨੂੰਨ ਬਣਾ ਸਕਦੀ ਹੈ ਸਰਕਾਰ। ਇਹ ਵੇਲਾ ਜੇ ਵੋਟਾਂ ਹੀ ਪੈ ਗਈਆਂ, ਜੇ ਦੁਬਾਰਾ bjp ਆ ਗਈ, ਫਿਰ ਤਾਂ ਖਤਰਾ MSP ਤੇ ਕਾਨੂੰਨ ਬਣਨ ਦਾ ਨਹੀਂ, ਫਿਰ ਤਾਂ ਖਤਰਾ ਇਸ ਗੱਲ ਦਾ ਵੀ ਸਾਡੀ ਲੱਗੀ ਲਗਾਈ MSP ਨਾ ਬੰਦ ਹੋ ਜਾਏ। ਮੈਨੂੰ ਇਸ ਗੱਲ ਦੀ ਚਿੰਤਾ ਜ਼ਿਆਦਾ।
ਹੂੰ ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਕਿਸਾਨਾਂ ਦੇ ਅੱਗੇ ਵੀ ਰਾਹ ਕੋਈ ਬਹੁਤੇ ਜ਼ਿਆਦਾ ਸੁਖਾਵੇਂ ਨਹੀਂ ਤੇ ਸਰਕਾਰਾਂ ਦੇ ਅੱਗੇ ਵੀ ਰਾਹ ਬਹੁਤੇ ਸੁਖਾਵੇਂ ਨਹੀਂ। ਜੇਕਰ ਜਿਸ ਤਰ੍ਹਾਂ ਦੇ ਨਾਲ ਪ੍ਰਦਰਸ਼ਨਾਂ ਦਾ, ਧਰਨਿਆਂ ਦਾ ਐਲਾਨ ਹੋ ਰਿਹਾ, ਇੱਕ ਪਾਸੇ ਸੈਸ਼ਨ ਚੱਲ ਰਿਹਾ ਹੋਏਗਾ Punjab ਵਿਧਾਨ ਸਭਾ ਦਾ, ਦੂਜੇ ਪਾਸੇ ਕਿਸਾਨ ਪ੍ਰਦਰਸ਼ਨ ਕਰ ਰਹੇ ਹੋਣਗੇ, ਤੇ ਇਸ ਦੇ ਵਿਚਕਾਰ ਜਿਹੜੀ ਤਸਵੀਰ ਬਣੇਗੀ ਉਹ Punjab ਸਰਕਾਰ ਦੇ ਲਈ ਵੀ ਕੋਈ ਬਹੁਤੀ ਸੌਖੀ ਤਸਵੀਰ ਨਹੀਂ ਹੋਏਗੀ, ਉਸ ਨੂੰ ਜਸਟੀਫਾਈ ਕਰਨਾ ਕਿ ਚੱਲ ਕੀ ਰਿਹਾ। ਤੇ ਦੂਜੇ ਪਾਸੇ ਕੇਂਦਰ ਦੀ ਸਰਕਾਰ ਦੇ ਲਈ ਵੀ ਚੌਵੀ ਦੇ ਵਿੱਚ Punjab 'ਚ ਚੋਣਾਂ ਮੰਗਣੀਆਂ ਜ਼ਰੂਰ ਔਖੀਆਂ ਹੋਣਗੀਆਂ, ਕਿਉਂਕਿ ਜਿਸ ਕਦਰ ਫੈਸਲੇ ਵੱਲ ਵੱਧ ਰਹੇ ਹਾਂ, ਜਿਸ ਕਦਰ ਪੜਾਅ ਦਰ ਪੜਾਅ ਸੁਪਰੀਮ ਕੋਰਟ ਦੇ ਹੁਕਮ ਜਾਂ ਸੁਪਰੀਮ ਕੋਰਟ ਦੀਆਂ ਤਲਖੀ ਭਰੀਆਂ ਸਲਾਹਾਂ ਨੇ, ਇਹ ਸਲਾਹਾਂ ਕਿਸਾਨੀ ਦੇ ਲਈ ਬਹੁਤ ਵੱਡੇ ਖਤਰੇ ਦਾ ਆਭਾਸ ਨੇ ਤੇ ਇਹ ਖਤਰਾ ਕਿਸਾਨਾਂ ਦੇ ਲਈ ਵੀ ਤੇ ਕਿਸਾਨ ਲੀਡਰਾਂ ਦੇ ਲਈ ਵੀ ਬਹੁਤ ਵੱਡਾ ਹੋ ਸਕਦਾ ਹੈ।